ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ ਚੰਡੀਗੜ੍ਹ ਦੇ industrialarea ਦੇ ਵਿੱਚ ਖੜ੍ਹੇ ਹਾਂ। ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਪਲਾਟ ਨੰਬਰ 114, ਜਿੱਥੇ ਦਿਲ ਨੂੰ ਦਹਿਲਾ ਦੇਣ ਵਾਲੀ ਵਾਰਦਾਤ ਵਾਪਰੀ ਹੈ। ਇੱਥੋਂ ਦੇ ਮਾਲਕ ਜਸਵਿੰਦਰ ਸਿੰਘ ਨੂੰ ਉਹਨਾਂ ਦੇ ਹੀ ਕਿਰਾਏਦਾਰਾਂ ਨੇ, ਪ੍ਰਵਾਸੀ ਕਿਰਾਏਦਾਰਾਂ ਨੇ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਕਿ ਅਸੀਂ ਤੁਹਾਨੂੰ ਉਹ ਤਸਵੀਰਾਂ ਵੀ ਨਹੀਂ ਵਿਖਾ ਸਕਦੇ।
मेरा प्लाट है यार, तेरा प्लाट किस चीज का? किस चीज का?
ਗੁਰਪੁਰਬ ਦੇ ਕਾਰਨ ਅਸੀਂ ਇੱਥੇ ਧੂਪ ਬੱਤੀ ਵਾਸਤੇ ਸਫਾਈ ਕਰਨ ਆਏ ਸੀ।
ਦਰਅਸਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਮੁਤਲਕ ਉਹ ਆਪਣੇ ਪਲਾਟ ਦੇ ਵਿੱਚ ਇੱਥੇ ਧੂਫ ਬੱਤੀ ਕਰਨ ਆਏ ਸੀ, ਸਫਾਈ ਕਰਨ ਆਏ ਸੀ, ਨਤਮਸਤਕ ਹੋਣ ਆਏ ਸੀ। ਤੇ ਜਦੋਂ ਇੱਥੇ ਆ ਕੇ ਵੇਖਦੇ ਆ ਕਿ ਅੰਦਰ ਮੀਟ ਮੱਛੀ ਦਾਰੂ ਦੀ ਪਾਰਟੀ ਚੱਲ ਰਹੀ ਸੀ, ਤੇ ਜਦੋਂ ਜਸਵਿੰਦਰ ਸਿੰਘ ਇੱਥੇ ਆ ਕੇ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਇਹ ਕੀ ਕਰ ਰਹੇ ਹੋ, ਸਾਡੇ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੈ, ਤੇ ਅੱਗੋਂ
ਜਦੋਂ ਮੈਂ ਆਣ ਕੇ ਦੇਖਦਾ ਵੀ ਇੱਥੇ ਜਿਹੜੇ ਮੇਰਾ ਕਿਰਾਏਦਾਰ ਹੈ, ਪਲੱਸ ਨਾਲ ਦੀ ਜਿਹੜੀ ਫੈਕਟਰੀ ਹੈਗੀ 115 ਨੰਬਰ, ਉਹਦਾ ਕਿਰਾਏਦਾਰ ਇੱਥੇ ਮਿਲ ਕੇ ਮੀਟ ਮੱਛੀ ਦਾ ਸੇਵਨ ਕਰ ਰਹੇ ਹੈ, ਬਣਾ ਰਹੇ ਸੀ। ਅਤੇ ਮੇਰਾ ਮਨਾ ਕਰਨੇ ਦੇ ਬਾਵਜੂਦ ਵੀ ਉਹਨਾਂ ਨੂੰ ਵੀ ਇੱਥੇ ਅਸੀਂ ਧੂਪ ਬੱਤੀ ਕਰਦੇ, ਇੱਥੇ ਕੋਈ ਮੀਟ ਮਛਲੀ ਨਹੀਂ ਬਣਦਾ ਸਾਡਾ ਇੱਥੇ।
भाई, यहाँ से उठाओ इसको। आते हैं। ये बर्तन कितने रखे हैं यहाँ पे? रखवाने की गल हो रहा है ना यार, रखवाने वाला वो कौन होंदा उरे रखवाने वाला? उसको उठाओ भाई यहाँ से। हाँ जी सरदार जी।
ਮੀਟ ਮਛਲੀ ਜਾਂ ਮਨਾ ਕਰਨੇ ਦੇ ਬਾਵਜੂਦ ਉਹਨਾਂ ਨੇ ਮੇਰੇ 'ਤੇ ਇੱਕਦਮ ਅਟੈਕ ਕਰਤਿਆ। ਮੇਰੇ ਵਾਲਾਂ ਦੀ ਬੇਅਦਬੀ ਕਰੀ, ਦਾੜ੍ਹੀ ਨੂੰ ਹੱਥ ਪਾਇਆ ਮੇਰੀ ਨੂੰ। ਬਾਕੀ ਸਾਰੀ CCTV footage ਹੈਗੀ, ਉਹਦੇ ਵਿੱਚ ਦੇਖੋ।
ਅੰਦਰ ਹੱਡੀ ਟੁੱਟ ਕੇ ਉਹ ਸਾਈਡ ਹੋ ਗਈ ਹੈ ਜੀ।
ਹਾਂ, ਕਹਿੰਦੇ ਕੋਈ ਨਾ ਗੱਲ, ਤੁਸੀਂ ਬੁਲਾ ਲਓ ਪੁਲਿਸ ਨੂੰ, ਪੁਲਿਸ ਤਾਂ ਸਾਡੀ ਜੇਬ ਵਿੱਚ ਪਈ ਹੈ।
ਇਹ ਪ੍ਰਵਾਸੀ ਜਦੋਂ ਦੇ ਇੱਥੇ ਆਏ ਨਾ ਜੀ, ਅਸੀਂ ਤਾਂ ਉਹਨਾਂ ਦੇ ਤਰਸ ਖਾ ਕੇ ਵੀ ਚਲੋ ਬੰਦੇ ਇੱਥੇ ਕੰਮ ਕਰਨਗੇ, ਪਰ ਸਾਨੂੰ ਕਿਆ ਪਤਾ ਤਾ ਵੀ ਉਹ ਸਾਡੇ ਨਾਲ ਇਹ ਸਿਰਾ ਕਰੂੰਗੇ ਸਾਡੇ ਨਾਲ।
ਜਦੋਂ ਇਹਨਾਂ ਨੇ ਕਿਰਾਏ ਦੇ ਉੱਤੇ ਤੁਹਾਡੇ ਤੋਂ ਲਿਆ ਸੀ, ਉਦੋਂ ਤੁਸੀਂ ਸਾਰੇ ਡਾਕੂਮੈਂਟੇਸ਼ਨ ਕੀਤੀ ਸੀਗੀ ਜੀ?
ਹਾਂਜੀ, ਉਸ ਟਾਈਮ ਸਾਰੇ ਡਾਕੂਮੈਂਟ, ਲੇਕਿਨ ਇਹਦਾ ਆਧਾਰ ਕਾਰਡ ਜਿੱਥੇ ਦਾ ਐਡਰੈਸ ਹੈ ਤਾਂ ਉੱਥੇ ਦਾ ਐਡਰੈਸ ਅਸੀਂ ਵੈਰੀਫਾਈ ਕਰਨ ਗਏ ਸੀ। ਉਸ ਟਾਈਮ ਇਹ ਉੱਥੋਂ ਐਡਰੈਸ ਆਪਣਾ ਚੇਂਜ ਕਰ ਗਏ ਸੀ, ਹੋਰ ਰਹਿਣ ਲੱਗ ਗਏ ਸੀ ਫਿਰ।
ਅੱਛਾ ਜੀ। ਹਾਂਜੀ। ਤੇ ਹੁਣ ਜਿੱਥੇ ਰਹਿੰਦਾ ਉਹਦਾ ਤਾਂ ਤੁਹਾਡੇ ਕੋਲ ਕੋਈ ਐਡਰੈਸ ਨਹੀਂ ਹੈਗਾ?
ਨਹੀਂ, ਉਹਦਾ ਕੋਈ ਐਡਰੈਸ ਨਹੀਂ ਸਾਡੇ ਕੋਲ। ਸਿਰਫ ਤਕਰੀਬਨ 2 ਕੁ ਸਾਲ ਹੋ ਗਏ, 1-2 ਮਹੀਨਾ ਕਿਰਾਇਆ ਦਿਆ। ਬਾਕੀ ਇਹ ਉਹਨਾਂ ਨੇ ਉਸ ਟਾਈਮ ਜਿਹੜਾ ਦੁਬੇ ਸੀ, ਇਹਨੇ ਉਸੀ ਨੂੰ ਪੰਚਮ ਚੌਹਾਨ ਨੂੰ ਕਿਹਾ ਵੀ ਤੂੰ ਇਹਨਾਂ ਦਾ ਕਿਰਾਇਆ ਬੰਦ ਕਰ ਦੇ, ਇਹ ਸਾਡਾ ਕੁਛ ਨਹੀਂ ਕਰ ਸਕਦੇ ਹੈਗੇ। ਫਿਰ ਅਸੀਂ ਵੇਟ ਕਰਾਈ ਵੀ 3-4 ਮਹੀਨੇ ਕਿਰਾਇਆ ਦੇ ਦੇ, ਨਹੀਂ ਕਿਰਾਇਆ ਦਿੱਤਾ ਉਹਨਾਂ ਨੇ। ਉਹ ਤੋਂ ਬਾਅਦ ਮੈਂ ਹਾਰ ਖੱਟ ਕੇ ਫਿਰ ਕੋਰਟ ਦਾ ਦਰਵਾਜ਼ਾ ਖਟਖਟਾਇਆ ਜੀ। ਅਸੀਂ ਕੋਰਟ ਦੇ ਵਿੱਚ ਕੇਸ ਪਾਇਆ ਜੀ, ਹੁਣ ਦੇਖਦੇ ਵੀ ਉੱਥੇ ਕਿਆ ਬਣਦਾ ਕਿ ਨਹੀਂ ਬਣਦਾ। ਤਕਰੀਬਨ 2 ਸਾਲ ਹੋ ਗਏ, ਸਾਨੂੰ ਕਿਰਾਇਆ ਵੀ ਨਹੀਂ ਮਿਲਿਆ ਜੀ।
ਚੰਡੀਗੜ੍ਹ ਦੀ ਗੱਲ ਹੈ ਇਹ, ਕਿਸੇ ਕੋਈ ਆਮ ਪਿੰਡ ਦੀ ਗੱਲ ਨਹੀਂ, ਕੋਈ ਪੰਜਾਬ ਦੀ ਗੱਲ ਨਹੀਂ, ਕੋਈ ਯੂਪੀ ਦੀ ਗੱਲ ਨਹੀਂ ਹੋ ਰਹੀ ਹੈ, ਚੰਡੀਗੜ੍ਹ ਦੀ ਗੱਲ ਹੈ। ਪ੍ਰਾਈਮ ਲੋਕੇਸ਼ਨ ਦੇ ਉੱਤੇ ਜਗ੍ਹਾ ਹੈ। ਤੁਸੀਂ ਵੇਖੋ ਵੀ Ministry of Labour and Employment, Government of India ਦਾ ਅਦਾਰਾ ਪਿੱਛੇ ਹੈ। ਐਡੀ ਵੱਡੀ ਇਹ ਪ੍ਰਾਈਮ ਲੋਕੇਸ਼ਨ ਦੇ ਉੱਤੇ ਜਗ੍ਹਾ ਹੈ। ਔਰ ਸਿੰਘ ਸਾਹਿਬ ਦੇ, ਦੱਸਦੇ ਆ ਕਿ ਪਿਤਾ ਜੀ ਨੇ ਇਹ, ਤੁਹਾਡੇ ਫਾਦਰ ਸਾਹਿਬ ਨੇ ਖਰੀਦੀ ਸੀ ਇਹ।
ਹਾਂਜੀ, ਹਾਂਜੀ।
ਅੱਛਾ, ਇਹ ਤਾਂ ਫਿਰ ਜੀ 84 ਵਾਲੀ ਗੱਲ ਹੋ ਗਈ, ਜਿੱਦਾਂ ਦਿੱਲੀ 'ਚ 84 'ਚ ਸਿੱਖਾਂ ਨਾਲ ਹੋਇਆ, ਲੋਕੀ ਤਮਾਸ਼ਾ ਦੇਖ ਰਹੇ ਆ ਇਹ।
ਬਸ ਜੀ ਬਸ, ਉਹੀ ਸੇਮ ਹੈ, ਉਹੀ ਟਾਈਮ ਜਿਹੜਾ ਅੰਤ ਆਣਾ ਜੀ, ਉਹ ਦੁਨੀਆ ਦਾ ਅੰਤ ਆ ਰਿਹਾ ਜੀ ਇਹਨਾਂ।
सरिये मारे गए, तो ये इनकी तो जान भी जा सकती थी। आप ये कोई था नहीं यहाँ पे, किसी ने रोका नहीं?
नहीं बाबू।
है जी?
यहाँ कोई नहीं था बाबू जी।
कोई नहीं था यहाँ तो। सीसीटीवी में तो दिख रहे हैं सारे।
बंदे था सब।
ਵੀ ਹੈ ਤਾਂ ਦੂਸਰਾ ਬੰਦਾ ਵੀ ਹੈ ਤਾਂ ਤੁਸੀਂ ਇੱਥੋਂ ਭੱਜ ਕੇ ਸਿਰਫ ਅੰਦਰ ਜਾ ਕੇ ਵੜ ਗਏ। ਤੁਸੀਂ ਘੱਟੋ ਘੱਟ ਬੰਦੇ ਨੂੰ ਰੋਕ ਤਾਂ ਸਕਦੇ ਤੇ ਯਾਰ।
ਮਾਰਕੁੱਟ ਹੋਈ, ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਫਿਰ ਵਾਪਸ ਇੱਥੇ ਆਉਂਦੇ ਹੋ ਕਿ ਇੱਥੇ ਕਿਸ ਤਰੀਕੇ ਦਾ ਮਾਹੌਲ ਦੇਖਦੇ ਹੋ?
ਸਰ, ਉਹਨਾਂ ਦੀ ਪੂਰੀ ਪਾਰਟੀ ਚੱਲ ਰਹੀ ਸੀ ਇੱਥੇ, ਪੂਰੀ ਇਦਾਂ ਦੀ ਫੰਕਸ਼ਨ ਦਾ, ਜਿੱਦਾਂ ਪਤਾ ਨਹੀਂ ਕਿੱਡਾ ਕੁ ਬੜਾ ਫੰਕਸ਼ਨ ਤਿਆਰ ਕਰਿਆ ਹੋਇਆ ਉਹਨਾਂ ਨੇ। ਉਹਨਾਂ ਨੂੰ ਕੋਈ
ਮਤਲਬ ਕਿ ਉਸ ਟਾਈਮ ਵੀ ਚੱਲ ਰਿਹਾ ਸੀ ਇਹ ਸਾਰਾ ਕੁਝ?
ਉਸ ਟਾਈਮ ਵੀ ਚੱਲ ਰਿਹਾ ਸੀ। ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ ਵੀ ਅਸੀਂ ਕਿਸੇ ਦੇ ਨਾਲ ਇਦਾਂ ਮਾਰ ਕੁੱਟ ਕੀਤੀ ਆ। ਉਹਨਾਂ ਨੂੰ ਨਾ ਤਾਂ ਪੁਲਿਸ ਦਾ ਕੋਈ ਕੁਛ ਉਹ ਨਹੀਂ ਸੀ, ਡਰ ਵੀ ਨਹੀਂ ਸੀ ਹੈ ਕਿਸੇ ਨੂੰ।
क्योंकि ऐसे मशीन हल्ला आवाज़ आवाज़ करती है, हल्ला गुल्ली का पता नहीं लगा था हमें।
ਇਹਨਾਂ ਦੀ ਦਾੜ੍ਹੀ ਦੇਖੋ ਕਿਤਨਾ ਪੱਟੀ ਹੋਈ ਹੈ ਤੇ ਅਸੀਂ ਸਾਡੇ ਭਾਈਚਾਰੇ ਸਾਡੇ ਕੋਈ ਏਕਾ ਨਹੀਂ ਹੈ। ਉਹ 40-50 ਬੰਦੇ ਹੁਣ ਵੀ ਉੱਥੇ ਲੈ ਕੇ ਜੁਡੀਸ਼ੀਅਲ ਦੇ ਬਾਹਰ ਇਹਨਾਂ ਦਾ ਇੰਤਜ਼ਾਰ ਕਰ ਰਹੇ ਵੀ ਅਸੀਂ ਹੁਣ ਵੀ ਕੁਝ ਕਰ ਸਕਦੇ ਹਾਂ ਇਹਨਾਂ ਨੂੰ।
ਇਸ ਵਕਤ ਅਸੀਂ industrialarea Chandigarh plot number 114 ਦੇ ਬਿਲਕੁਲ ਬਾਹਰ ਖੜੇ ਹਾਂ ਔਰ ਮੇਰੇ ਨਾਲ ਇਸ ਵਕਤ ਸਰਦਾਰ ਜਸਵਿੰਦਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਵਾਰਦਾਤ ਵਾਪਰੀ ਹੈ। ਇਹਨਾਂ ਨੂੰ ਇਹਨਾਂ ਦੇ ਹੀ ਕਿਰਾਏਦਾਰਾਂ ਨੇ, ਜਿਨ੍ਹਾਂ ਨੇ ਇਹਨਾਂ ਦਾ ਕਿਰਾਏ ਦੇ ਉੱਤੇ ਪਲਾਟ ਲਿਆ ਹੋਇਆ। ਤੁਸੀਂ ਪਿੱਛੇ ਵੇਖ ਰਹੇ ਹੋ, ਇੰਡਸਟਰੀਅਲ ਪਲਾਟ ਹੈ ਇਹ ਔਰ ਅੰਦਰ ਕੰਮਕਾਰ ਚੱਲਦਾ ਹੈ। ਆਪਣੇ ਪਲਾਟ ਦੇ ਵਿੱਚ ਹੀ ਧੂਫ ਬੱਤੀ ਕਰਨ ਆਉਂਦੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਮੁਤਲਕ। ਅਗਲੇ ਦਿਨ ਪ੍ਰਕਾਸ਼ ਪੁਰਬ ਹੁੰਦਾ ਹੈ, ਧੂਫ ਬੱਤੀ ਕਰਨ ਆਉਂਦੇ ਆ, ਸਫਾਈ ਕਰਨ ਆਉਂਦੇ ਆ। ਸੀਸੀਟੀਵੀ ਸਭ ਕੁਝ ਬਿਆਨ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਜਾਨਵਰਾਂ ਦੀ ਤਰ੍ਹਾਂ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਸਿੰਘ ਸਾਹਿਬ ਮੇਰੇ ਨਾਲ ਇੱਥੇ ਮੌਜੂਦ ਨੇ ਔਰ ਇਹਨਾਂ ਦੇ ਜਿਹੜੇ ਘਰ ਦੇ ਨੇ, ਤੁਸੀਂ ਵਾਈਫ ਹੋ ਜੀ ਇਹਨਾਂ ਦੇ? ਇਹਨਾਂ ਦੇ ਵਾਈਫ ਨੇ, ਇਹਨਾਂ ਦੀ ਬੱਚੀ ਵੀ ਇੱਥੇ ਮੌਜੂਦ ਨੇ ਤੇ ਸਾਰਾ ਜਿਹੜੇ ਬਾਅਦ ਚ ਨਾ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਬਾਅਦ ਦੇ ਵਿੱਚ ਜਦੋਂ ਲੇਡੀਜ਼ ਵੀ ਆਏ ਨੇ ਤੇ ਉਹਨਾਂ ਦੇ ਉੱਤੇ ਵੀ ਹਮਲਾ ਕੀਤਾ ਗਿਆ।
ਉੱਤੇ ਵੀ ਹਮਲਾ ਕੀਤਾ।
ਜੀ ਸਿੰਘ ਸਾਹਿਬ, ਸਾਨੂੰ ਤੁਸੀਂ ਗੱਲ ਕਰ ਸਕੋਗੇ ਸਾਡੇ ਨਾਲ? ਕਿਉਂਕਿ ਟਾਂਕੇ ਲੱਗੇ ਹੋਏ ਸਿੰਘ ਸਾਹਿਬ ਦੇ। ਜਿੰਨਾ ਕਿ ਤੁਹਾਡੇ ਤੋਂ ਬੋਲ ਹੁੰਦਾ ਹੈ, ਮੈਂ ਫਿਰ ਤੁਹਾਡੇ ਜਿਹੜੇ ਵਾਈਫ ਨੇ ਉਹਨਾਂ ਦੇ ਨਾਲ ਮੈਂ ਗੱਲਬਾਤ ਕਰ ਲਾਂਗਾ। ਥੋੜਾ ਜਿਹਾ ਸਾਨੂੰ ਜੇ ਤੁਸੀਂ ਦੱਸ ਸਕੋ ਜੀ, ਇਹ ਕਿਸ ਤਰੀਕੇ ਨਾਲ ਵਾਪਰੀ। ਅਸੀਂ ਵੇਖ ਰਹੇ ਹਾਂ ਸੀਸੀਟੀਵੀ ਦੇ ਵਿੱਚ ਜੋ ਦਿਖਾਈ ਦੇ ਰਿਹਾ ਸਾਨੂੰ, ਲੇਕਿਨ ਤੁਸੀਂ ਥੋੜਾ ਜਿਹਾ ਸਾਨੂੰ ਦੱਸੋ ਕਿੱਦਾਂ ਹੋਇਆ ਜੀ ਇਹ?
ਅਸੀਂ ਸੰਡੇ ਵਾਲੇ ਦਿਨ ਤਕਰੀਬਨ 2 ਵਜੇ ਇੱਥੇ ਆਏ ਸੀ। ਮੈਂ ਗੁਰਪੁਰਬ ਦੇ ਕਾਰਨ ਅਸੀਂ ਇੱਥੇ ਧੂਪ ਬੱਤੀ ਵਾਸਤੇ ਸਫਾਈ ਕਰਨ ਆਏ ਸੀ ਵੀ ਕੱਲ੍ਹ ਨੂੰ ਮਹਾਰਾਜ ਦਾ ਪ੍ਰਕਾਸ਼ ਹੈਗਾ, ਅਸੀਂ ਸਫਾਈ ਕਰਨੀ ਸੀ ਇੱਥੇ। ਜਦੋਂ ਮੈਂ ਆਣ ਕੇ ਦੇਖਦਾ ਵੀ ਇੱਥੇ ਜਿਹੜਾ ਮੇਰਾ ਕਿਰਾਏਦਾਰ ਹੈ, ਪਲੱਸ ਨਾਲ ਦੀ ਜਿਹੜੀ ਫੈਕਟਰੀ ਹੈਗੀ 115 ਨੰਬਰ, ਉਹਦਾ ਕਿਰਾਏਦਾਰ ਇੱਥੇ ਮਿਲ ਕੇ ਮੀਟ ਮੱਛੀ ਦਾ ਸੇਵਨ ਕਰ ਰਹੇ ਹੈ, ਬਣਾ ਰਹੇ ਸੀ। ਤੇ ਮੇਰਾ ਮਨਾ ਕਰਨੇ ਦੇ ਬਾਵਜੂਦ ਵੀ ਉਹਨਾਂ ਨੂੰ ਵੀ ਇੱਥੇ ਅਸੀਂ ਧੂਪ ਬੱਤੀ ਕਰਦੇ, ਇੱਥੇ ਕੋਈ ਮੀਟ ਮਛਲੀ ਨਹੀਂ ਬਣਦਾ ਸਾਡਾ ਇੱਥੇ ਮੀਟ ਮਛਲੀ, ਜਾਂ ਮਨਾ ਕਰਨੇ ਦੇ ਬਾਵਜੂਦ ਉਹਨਾਂ ਨੇ ਮੇਰੇ 'ਤੇ ਇੱਕਦਮ ਅਟੈਕ ਕਰਤਿਆ, ਮੇਰੇ ਵਾਲਾਂ ਦੀ ਬੇਅਦਬੀ ਕਰੀ, ਦਾੜੀ ਨੂੰ ਹੱਥ ਪਾਇਆ ਮੇਰੀ ਨੂੰ। ਬਾਕੀ ਸਾਰੀ ਸੀਸੀਟੀਵੀ ਫੁਟੇਜ ਹੈਗੀ, ਉਹਦੇ ਵਿੱਚ ਦੇਖੋ ਖੁਰਚਣੇ ਦੇ ਨਾਲ ਮੇਰੇ ਵਾਰ ਇੰਨੇ ਕਰੇ ਜਾਂ ਮੈਂ ਤਾਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਭੱਜ ਕੇ ਬਚਾਈ ਹੈਗੀ। ਅਗਰ ਮੈਂ ਨਾ ਭੱਜਦਾ ਇੱਥੋਂ, ਇਹਨਾਂ ਕਿਆ ਪਤਾ ਜਾਨ ਤੇ ਹੀ ਮਾਰ ਦੇਣਾ ਤਾ ਮੈਨੂੰ ਤਾਂ।
ਮੇਰੇ ਅੰਦਰ ਵਾਲਾ ਜਿਹੜੇ ਦੰਦਾਂ ਕੇ ਜਿਹੜਾ ਜਵਾੜਾ ਹੈਗਾ, ਉਹ ਵੀ ਅੰਦਰ ਪੁਸ਼ ਹੋ ਗਿਆ, ਹੱਡੀ ਟੁੱਟ ਗਈ ਹੈਗੀ ਜਵਾੜੇ ਦੀ। ਹਾਂਜੀ।
ਜੀ, ਤੇ ਸਿੰਘ ਸਾਹਿਬ, ਅਸੀਂ ਵੇਖ ਰਹੇ ਹਾਂ ਜੀ ਤੁਸੀਂ, ਮੈਂ ਥੋੜ੍ਹਾ ਜਿਹਾ ਤੁਹਾਨੂੰ ਕਹਾਂਗਾ ਅਸੀਂ ਉਸ ਲੋਕੇਸ਼ਨ ਦੇ ਉੱਤੇ ਚੱਲੀਏ। CCTV footage ਦੇ ਵਿੱਚ ਆ ਰਿਹਾ ਕਿ ਸਿੰਘ ਸਾਹਿਬ ਬੜੇ ਆਰਾਮ ਨਾਲ ਇੱਧਰ ਆਉਂਦੇ ਆ ਤੇ ਤੁਸੀਂ ਇੱਥੇ ਖੜ੍ਹੇ ਹੁੰਦੇ ਹੋ ਤੇ ਇੱਥੇ ਖੜ੍ਹੇ ਹੋ ਕੇ ਸਿੰਘ ਸਾਹਿਬ ਇੱਧਰ ਨੂੰ ਦੇਖਦੇ ਆ। ਤੇ ਸਾਨੂੰ ਥੋੜ੍ਹਾ ਜਿਹਾ ਦੱਸੋ ਜੀ।
ਇੱਥੇ ਟੇਬਲ ਵਗੈਰਾ ਪਏ ਸੀ ਜਿਨ੍ਹਾਂ 'ਤੇ ਮੀਟ ਬਣਾਉਣੇ ਦੀ ਕੋਸ਼ਿਸ਼ ਕਰ ਰਹੇ ਤੇ ਉਹ।
ਹਾਂਜੀ।
ਜਦ ਮੈਂ ਮਨਾ ਕਰਿਆ ਵੀ ਇੱਥੇ ਨਹੀਂ ਬਣਾਉਣਾ ਕੁਛ, ਇੰਨੇ ਨੂੰ ਬਾਹਰ ਤੋਂ ਬੰਦੇ ਆ ਗਏ ਇੱਕਦਮ, ਚਾਰ ਪੰਜ ਬੰਦੇ ਆਏ। ਬੰਦੇ ਤਾਂ ਕਾਫੀ ਸੀ, 20-25, ਜਿਹੜੇ ਮੈਨੂੰ ਜਾਣ ਪਛਾਣ ਬੰਦੇ, ਉਹ 20-25 ਬੰਦਿਆਂ ਵਿੱਚ ਦੇ ਪੰਜ ਛੇ ਬੰਦੇ ਮੈਂ ਪਛਾਣੇ ਆ। ਉਹਨਾਂ ਨੇ ਆਣ ਕੇ ਮੇਰੇ ਤੋਂ ਇੱਕਦਮ ਇੱਥੇ ਖੁਰਚਣਾ ਪਿਆ ਸੀ, ਖੁਰਚਣੇ ਦੇ ਨਾਲ ਮੇਰਾ ਵਾਰ ਸ਼ੁਰੂ ਕਰਤਾ ਉਹਨਾਂ ਨੇ ਹਾਂਜੀ।
ਜੀ। ਤੇ ਮੈਂ ਦੇਖ ਰਿਹਾ ਜੀ ਇੱਥੇ ਜਿਹੜੇ ਬਹੁਤ ਸਾਰੇ ਬੰਦੇ ਸੀਗੇ, ਕਿਉਂਕਿ ਇੱਥੇ ਵਰਕਰ ਵੀ ਨੇ, ਤੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਛੜਾਣੀ ਨਹੀਂ, ਨਹੀਂ ਕੋਈ ਛੁਡਾਉਣੇ ਦੀ ਕੋਸ਼ਿਸ਼ ਨਹੀਂ ਕਰੀ, ਬਲਕਿ CCTV ਕੈਮਰੇ ਵਿੱਚ ਦੇਖੇ, ਉਹ ਬੰਦੇ ਖੁਦ ਹੀ ਖੁਦ ਬਾਹਰ ਭੱਜ ਰਹੇ ਆਪਣੀ ਜਾਨ ਬਚਾ ਕੇ, ਕਿਉਂਕਿ ਇੰਨੇ ਖਤਰਨਾਕ ਬੰਦੇ ਆ, ਗੁੰਡੇ ਟਾਈਪ ਜਿਹਨੂੰ ਕਹਿ ਦਿੰਦੇ ਆਪਾਂ ਵੀ ਇਹ ਗੁੰਡੇ ਟਾਈਪ। ਸ਼ਾਮ ਨੂੰ ਵੀ ਜਦੋਂ ਅਸੀਂ ਵਾਪਸ ਆਏ ਹਾਂ ਹੋਸਪਿਟਲ ਤੋਂ, ਉਹਦੇ ਬਾਅਦ ਵੀ ਇਹ ਘੱਟੋ ਘੱਟ ਵੀ ਜ਼ਿਆਦਾ ਨਹੀਂ 50-60 ਬੰਦੇ ਦਾਰੂ ਪੀ ਰਹੇ ਸੀ ਬਾਹਰ ਮੇਨ ਰੋਡ ਦੇ ਉੱਪਰ, ਜਿਹੜਾ ਚੰਡੀਗੜ੍ਹ ਦੇ ਵਿੱਚ ਅਨਲੀਗਲ ਮੰਨਿਆ ਜਾਂਦਾ ਹੈਗਾ।
ਮੈਨੂੰ ਇੱਕ ਚੀਜ਼ ਜ਼ਰੂਰ ਦੱਸੋ, ਜਿੱਦਾਂ ਸਿੰਘ ਸਾਹਿਬ ਦੱਸ ਰਹੇ ਹੈ ਕਿ ਇਹਨਾਂ ਦੇ ਨਾਲ ਜਦੋਂ ਕੁੱਟਮਾਰ ਕੀਤੀ ਗਈ, ਫਿਰ ਸਾਹਮਣੇ ਜਿਹੜਾ ਰੁੱਖ ਹੈ ਬਾਹਰ, ਉੱਥੇ ਇਹਨਾਂ ਨੂੰ ਗੇਰਿਆ ਗਿਆ, ਦਸਤਾਰ ਤੁਹਾਡੀ ਲਾਹੀ ਗਈ, ਹੈ ਨਾ?
ਫਿਰ ਹਾਂਜੀ, ਦਸਤਾਰ ਹਾਂਜੀ ਉੱਥੇ ਲਾਈ ਗਈ ਜੀ।
ਉਸ ਤੋਂ ਬਾਅਦ ਤੁਸੀਂ ਚਲੇ ਜਾਂਦੇ ਹੋ ਹਸਪੀਟਲ ਦੇ ਵਿੱਚ ਜਾਂ ਤੁਸੀਂ ਕਾਲ ਕਰਦੇ ਹੋ?
100 ਨੰਬਰ ਨੂੰ ਫੋਨ ਕਰਿਆ ਜੀ ਮੈਂ, ਉਹ ਤੋਂ ਬਾਅਦ ਫਿਰ ਐਂਬੂਲੈਂਸ ਆਉਂਦੀ ਹੈ, ਐਂਬੂਲੈਂਸ ਮੈਨੂੰ ਸੈਕਟਰ 32 ਹੋਸਪਿਟਲ ਵਿੱਚ ਐਡਮਿਟ ਕਰਾ ਦਿੰਦੀ ਹੈ।
ਅੱਛਾ ਜੀ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਦੱਸ ਰਹੇ ਹੋ ਵੀ ਉਸ ਤੋਂ ਬਾਅਦ ਵੀ ਉਹ ਇੱਥੋਂ ਗਏ ਨਹੀਂ, ਇੱਥੇ ਉਹਨਾਂ ਦੀ ਪਾਰਟੀ ਚੱਲਦੀ ਰਹੀ।
ਹਾਂਜੀ, ਇੱਥੇ ਪਾਰਟੀ ਚੱਲਦੀ ਰਹੀ ਇੱਥੇ ਜੀ। ਜਦੋਂ ਮੈਂ ਘਰੇ ਚਲੇ ਗਿਆ ਜੀ, ਘਰ ਤੋਂ ਬਾਅਦ ਮੇਰੀ ਮਿਸਿਜ, ਮੇਰੇ ਭਰਜਾਈ, ਸਾਰੇ ਮੇਰੇ ਬੱਚੇ ਨਾਲ ਆਏ ਮੇਰੇ, ਵੀ ਅਸੀਂ ਜਾ ਕੇ ਦੇਖ ਦੇਂਗੇ। ਆਣ ਕੇ ਦੇਖਦੇ ਬਾਹਰ ਫਿਰ ਉਹੀ ਘੱਟੋ 50-60 ਬੰਦੇ, ਮੀਟ, ਦਾਰੂ, ਮੱਛਲੀ ਸਾਰਾ ਕੁਝ ਚੱਲ ਰਿਹਾ ਹੈਗਾ। ਫਿਰ ਉਸ ਤੋਂ ਬਾਅਦ ਸਾਡੀ ਲੇਡੀ ਦੇ ਉੱਪਰ ਹੀ ਉਹਨਾਂ ਨੇ ਦੁਬਾਰਾ ਤੇ ਫਿਰ ਉਹਨਾਂ ਦੇ ਹਮਲਾ ਕਰਤਾ ਜੀ ਉਹਨਾਂ ਨੇ।
ਮਤਲਬ ਕਿ ਉਹਨਾਂ ਨੂੰ ਕੋਈ ਡਰ ਨਹੀਂ ਕਿ ਇਸ ਤਰੀਕੇ ਨਾਲ ਹਮਲਾ ਕੀਤਾ, ਪੁਲਿਸ ਵਿੱਚ ਗੱਲ ਪਹੁੰਚ ਗਈ ਹੈ ਵੀ ਪੁਲਿਸ ਆਊਗੀ, ਸਾਡੇ ਉੱਤੇ ਕਾਰਵਾਈ ਕਰੂਗੀ, ਨਹੀਂ ਤਾਂ ਬੰਦਾ ਸਹਿਮ ਜਾਂਦਾ, ਇੱਧਰ ਉੱਧਰ ਹੋ ਜਾਂਦਾ, ਤੇ ਉਹ ਇੱਥੇ ਹੀ ਪਾਰਟੀ ਚੱਲਦੀ ਰਹੀ ਉਹਨਾਂ ਦੀ ਬਕਾਇਦਾ।
ਫਿਰ ਡਰ ਨਹੀਂ ਕੋਈ। ਹਾਂਜੀ ਹਾਂਜੀ ਹਾਂਜੀ, ਬਕਾਇਦਾ। ਲੇਕਿਨ ਉਹ ਤਾਂ ਇਹ ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਹੈ, ਜਿਹੜਾ ਵੀ ਮਰਜ਼ੀ, ਉਹ ਸਾਡੀ ਜੇਬ ਦੇ ਵਿੱਚ ਹੈ, ਉਹਨਾਂ ਨੂੰ ਕੋਈ ਖੌਫ ਨਹੀਂ ਹੈਗਾ ਇਸ ਚੀਜ਼ ਦਾ। ਅਸੀਂ ਆਈਓ ਨੂੰ ਵੀ ਇਹੀ ਕਹਿੰਦਾ ਵੀ ਸਾਹਮਣੇ ਬੰਦੇ ਬੈਠੇ ਆ, ਉਹਨਾਂ ਨੂੰ ਅਰੈਸਟ ਪਾਓ। ਉਹਨਾਂ ਨੇ ਸਾਡੀ ਕੋਈ ਉਹਨਾਂ ਦੀ ਅਰੈਸਟ ਨਹੀਂ ਪਾਈ ਹੈਗੀ। ਅਸੀਂ ਉਹ ਤੋਂ ਬਾਅਦ ਥਾਣੇ ਦੇ ਵਿੱਚ ਜਾ ਕੇ ਬੈਠ ਗਏ। ਅਸੀਂ ਘੱਟੋ ਘੱਟ 10, 10:30 ਵਜੇ ਤੱਕ ਥਾਣੇ 'ਚ ਬੈਠੇ ਰਹੇ। ਉਹਨਾਂ ਨੇ ਬੰਦੇ ਬਕਾਇਦਾ ਇੱਥੋਂ ਭਜਵਾਏ ਹੈ, ਉਹ ਜਿਹੜੇ ਬੰਦੇ ਮੁਲਜ਼ਮ ਹੈ ਉਹਨਾਂ ਭਜਾ ਤੇ ਬਾਅਦ ਦੇ ਵਿੱਚ ਕਹਿੰਦੇ ਵੀ ਉਹ ਬੰਦੇ ਇੱਥੇ ਮਿਲੇ ਹੀ ਨਹੀਂ ਸਾਨੂੰ।
ਅੱਛਾ
ਹਾਲਾਂਕਿ ਉਹ ਸਾਡੇ CCTV ਕੈਮਰੇ ਦੇ ਵਿੱਚ ਬੰਦੇ ਸਾਫ਼ ਇੱਥੇ ਘੁੰਮਦੇ ਦਿਖ ਰਹੇ ਆ ਜਦੋਂ PCR ਦੀ ਗੱਡੀ ਆਉਂਦੀ ਹੈਗੀ।
ਜੀ, ਆਪਾਂ ਇਹ ਥੋੜ੍ਹਾ ਜਿਹਾ ਬਾਹਰ ਉੱਥੇ ਪੇੜ ਦੇ ਕੋਲ ਚੱਲਦੇ ਹਾਂ, ਫਿਰ ਅਸੀਂ ਨਾ ਇੱਥੇ ਦੋਸਤੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਵਰਕਰ ਨੇ, ਕਿਉਂਕਿ ਦੇਖੋ ਕਿਸੇ ਦੀ ਵੀ ਹਿੰਮਤ ਨਹੀਂ ਪਈ ਰੋਕਣ ਦੀ। ਇੰਨਾ ਚੰਡੀਗੜ੍ਹ ਦੀ ਗੱਲ ਹੈ ਇਹ, ਕਿਸੇ ਕੋਈ ਆਮ ਪਿੰਡ ਦੀ ਗੱਲ ਨਹੀਂ, ਕੋਈ ਪੰਜਾਬ ਦੀ ਗੱਲ ਨਹੀਂ, ਕੋਈ ਯੂਪੀ ਦੀ ਗੱਲ ਨਹੀਂ ਹੋ ਰਹੀ ਹੈ।
ਚੰਡੀਗੜ੍ਹ ਦੀ ਗੱਲ ਹੈ, ਪ੍ਰਾਈਮ ਲੋਕੇਸ਼ਨ ਦੇ ਉੱਤੇ ਜਗ੍ਹਾ ਹੈ। ਤੁਸੀਂ ਵੇਖੋ ਵੀ Ministry of Labour and Employment, Government of India ਦਾ ਅਦਾਰਾ ਪਿੱਛੇ ਹੈ, ਐਡੀ ਵੱਡੀ ਇਹ ਪ੍ਰਾਈਮ ਲੋਕੇਸ਼ਨ ਦੇ ਉੱਤੇ ਜਗ੍ਹਾ ਹੈ। ਔਰ ਸਿੰਘ ਸਾਹਿਬ ਦੇ ਦੱਸਦੇ ਆ ਕਿ ਪਿਤਾ ਜੀ ਨੇ ਇਹ, ਤੁਹਾਡੇ ਫਾਦਰ ਸਾਹਿਬ ਨੇ ਖਰੀਦੀ ਸੀ ਇਹ?
ਹਾਂਜੀ ਹਾਂਜੀ, 79 ਦੇ ਵਿੱਚ ਖਰੀਦੀ ਸੀ ਇਹ।
ਤੁਸੀਂ ਮਾਲਕ ਹੋ ਇੱਥੋਂ ਦੇ, ਤੇ ਮਾਲਕ ਦੇ ਨਾਲ ਤਾਂ ਜਾਨਵਰਾਂ ਵਾਲਾ ਸਲੂਕ ਹੋ ਰਿਹਾ ਹੈ, ਜਿੱਦਾਂ ਤੁਸੀਂ, ਮੈਂ ਕਹੂੰਗਾ ਕਿ ਇਨਸਾਨ ਵੀ ਨਹੀਂ, ਉਹ ਤਾਂ ਇਹ ਸਮਝ ਰਹੇ ਆ ਤੁਹਾਨੂੰ, ਮਾਲਕ ਤਾਂ ਸਮਝਣਾ ਬੜੀ ਦੂਰ ਦੀ ਗੱਲ ਹੈ।
ਬੜੀ ਦੂਰ ਹੈ। ਇਹ ਪ੍ਰਵਾਸੀ ਜਦੋਂ ਦੇ ਇੱਥੇ ਆਏ ਨਾ ਜੀ, ਅਸੀਂ ਤਾਂ ਉਹਨਾਂ ਦੇ ਤਰਸ ਖਾ ਕੇ ਵੀ ਚਲੋ ਬੰਦੇ ਇੱਥੇ ਕੰਮ ਕਰਨਗੇ, ਪਰ ਸਾਨੂੰ ਕਿਆ ਪਤਾ ਤਾ ਵੀ ਉਹ ਸਾਡੇ ਨਾਲ ਇਹ ਸਿਰਾ ਕਰੂੰਗੇ ਸਾਡੇ ਨਾਲ।
ਜੀ ਜੀ ਜੀ।
ਹਾਂਜੀ।
ਤੇ ਜਦੋਂ ਤੁਸੀਂ ਇੱਥੇ ਹੁਣ ਆ ਪੇੜ ਹੈ ਜੀ, ਇੱਥੇ ਤੁਸੀਂ ਡਿੱਗ ਜਾਂਦੇ ਹੋ ਹਨਾ, ਉਸ ਤੋਂ ਬਾਅਦ ਇੱਥੇ ਤੁਹਾਨੂੰ ਕੋਈ ਤੁਹਾਡੀ ਹੈਲਪ ਕਰਨ ਵਾਲਾ ਨਹੀਂ ਸੀ।
ਸਾਡੇ ਕੋਲ
ਫਿਰ ਇਹ ਫੋਨ ਜਿਹੜਾ ਕੀਤਾ ਘਰਦਿਆਂ ਨੂੰ, ਪੁਲਿਸ ਨੂੰ ਫੋਨ ਕੀਤਾ, ਇਹ ਤੁਸੀਂ ਆਪ ਕੀਤਾ?
ਹਾਂ, ਬਾਅਦ ਦੇ ਵਿੱਚ ਮੈਂ ਪੁਲਿਸ ਨੂੰ ਫੋਨ ਕਰਿਆ ਜੀ, ਕਿ ਉਹ ਉਸ ਟਾਈਮ ਜਿਸ ਟਾਈਮ ਮੈਂ ਗਿਆ ਉਸ ਟਾਈਮ ਤਾਂ ਉਹਨੂੰ ਪਤਾ ਹੀ ਨਹੀਂ, ਹੋਸ਼ ਹੀ ਨਹੀਂ। ਉਹਦਾ CCTV ਕੈਮਰੇ ਦੇ ਵਿੱਚ ਮੈਨੂੰ ਪਤਾ ਲੱਗ ਰਿਹਾ ਵੀ ਮੈਂ ਇੱਥੇ ਡਿੱਗਿਆ ਸੀ।
ਹਾਂਜੀ।
ਉਹ ਤੋਂ ਬਾਅਦ ਮੈਂ ਜਦੋਂ ਖੜ੍ਹਾ ਹੋਇਆ, ਆਪਣਾ ਜੂੜਾ ਵਗੈਰਾ ਬੰਨ੍ਹਿਆ, ਉਸ ਤੋਂ ਬਾਅਦ ਮੈਂ ਫਿਰ ਪੁਲਿਸ ਨੂੰ ਕਾਲ ਕੀਤੀ ਜੀ।
ਨਹੀਂ, ਉਸ ਟਾਈਮ ਜਦੋਂ ਤੁਸੀਂ ਇੱਥੇ ਗਿਰ ਗਏ, ਤੁਹਾਡਾ ਕੇਸ ਸਾਰੇ ਖੁੱਲ ਗਏ, ਕੋਈ ਕਿਸੇ ਬੰਦੇ ਨੇ ਤੁਹਾਨੂੰ ਸੰਭਾਲਿਆ ਜੀ?
ਨਹੀਂ ਨਹੀਂ ਜੀ, ਕੋਈ ਵੀ ਬੰਦੇ ਕਾਫੀ ਆਲੇ ਦੁਆਲੇ ਖੜ੍ਹੇ ਰਹੇ, ਪਰ ਕਿਸੇ ਬੰਦੇ ਨੇ ਵੀ, ਜਿਹੜੇ ਇੱਥੇ ਵਰਕਰ ਹੋਰ ਟੈਨੈਂਟ ਹੈਗੇ, ਉਹ ਵੀ ਬੰਦੇ ਤਮਾਸ਼ਾ ਦੇਖਦੇ ਰਹੇ, ਇੱਥੇ ਕਿਸੇ ਨੇ ਸਾਨੂੰ ਕੋਈ ਸਹਿਯੋਗ ਨਹੀਂ ਕਰਿਆ ਜੀ।
ਹਾਂਜੀ। ਅੱਛਾ, ਇਹ ਤਾਂ ਫਿਰ ਜੀ ਇਹ 84 ਵਾਲੀ ਗੱਲ ਹੋ ਗਈ, ਜਿੱਦਾਂ ਦਿੱਲੀ 'ਚ 84 'ਚ ਸਿੱਖਾਂ ਨਾਲ ਹੋਇਆ, ਲੋਕੀ ਤਮਾਸ਼ਾ ਦੇਖ ਰਹੇ ਆ ਇਹ।
ਬਸ ਜੀ ਬਸ, ਉਹੀ ਸੇਮ ਹੈ, ਉਹੀ ਟਾਈਮ ਜਿਹੜਾ ਅੰਤ ਆਉਣਾ ਜੀ, ਉਹ ਦੁਨੀਆ ਦਾ ਅੰਤ ਆਏ ਰਿਹਾ ਜੀ ਇਹਨਾਂ ਦਾ।
ਸੋ ਦੋਸਤੋ, ਬੜੀ ਤਾਜੁਬ ਦੀ ਗੱਲ ਹੈ। ਪਿੱਛੇ ਭੈਣ ਜੀ ਆ ਜਾਓਗੇ ਮਾੜਾ ਜਿਹਾ ਤੁਸੀਂ? ਭੈਣ ਜੀ ਵਾਈਫ ਨੇ ਸਰਦਾਰ ਜਸਵਿੰਦਰ ਸਿੰਘ ਜੀ ਦੇ। ਭੈਣ ਜੀ ਤੁਸੀਂ ਦੱਸੋ, ਜਿੱਦਾਂ ਹੁਣ ਮੈਂ ਚਾਹੁੰਦਾ ਕਿ ਕਿਉਂਕਿ ਸਟਿਚਸ ਲੱਗੇ ਹੋਏ ਆ, ਟਾਂਕੇ ਲੱਗੇ ਹੋਏ ਆ, ਬੋਲਣ ਲੱਗੇ ਵੀ ਪ੍ਰੋਬਲਮ ਆ ਰਹੀ ਹੈ। ਅਸੀਂ ਭਾਈ ਸਾਹਿਬ ਦੇ ਜਿਹੜੇ ਬ੍ਰਦਰ ਨੇ ਸਰਦਾਰ ਹਰਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਭੈਣ ਜੀ ਤੁਸੀਂ ਦੱਸੋ, ਜਿੱਦਾਂ ਭਾਈ ਸਾਹਿਬ ਦੱਸ ਰਹੇ ਆ ਵੀ ਇਸ ਤਰੀਕੇ ਨਾਲ ਪਹਿਲਾਂ ਤਾਂ ਬੜੀ ਜ਼ਿਆਦਤੀ ਕੀਤੀ, ਗੁਰਪੁਰਬ ਸੀਗਾ, ਤੇ ਮੈਨੂੰ ਭਾਈ ਸਾਹਿਬ ਥੋੜ੍ਹਾ ਜਿਹਾ ਦੱਸੋ, ਤੁਸੀਂ ਆਏ ਸੀ ਇੱਥੇ ਜਿੱਦਾਂ ਦੱਸ ਰਹੇ ਭਾਈ ਸਾਹਿਬ ਤੁਹਾਡੇ ਕਿ ਤੁਸੀਂ ਇੱਥੇ ਧੂਫ ਬੱਤੀ ਕਰਨ ਆਏ
ਹਾਂਜੀ
ਹਾਂਜੀ, ਸਫਾਈ ਕਰਨ ਆਏ ਸੀ ਵੀ ਚਲੋ ਕੱਲ੍ਹ ਨੂੰ ਗੁਰਪੁਰਬ ਹੈ, ਅਸੀਂ ਧੂਪ ਬੱਤੀ ਵਾਸਤੇ ਪਹਿਲਾਂ ਸਫਾਈ ਕਰਨ ਆਏ ਸੀ ਵੀ ਅਗਲੇ ਦਿਨ ਸਾਡਾ ਗੁਰਪੁਰਬ ਹੈ, ਉਸ ਦਿਨ ਅਸੀਂ ਧੂਪ ਬੱਤੀ ਕਰਨੀ ਸੀ ਇੱਥੇ ਜੀ।
ਸੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਸਾਰੇ ਹੀ ਜਿੱਦਾਂ ਸਾਡਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਕਿਹਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਭੀੜ ਪਈ ਕਿਸੇ ਵੀ ਧਰਮ ਦੇ ਉੱਤੇ ਆਪਣੇ ਪਿਤਾ ਨੂੰ ਭੇਜਤਾ ਕਿ ਜਾਓ ਤੁਸੀਂ ਦਿੱਲੀ ਸ਼ਹਾਦਤ ਦੇ ਕੇ ਆਓ ਆਪਣੀ, ਤੇ ਹਿੰਦੁਸਤਾਨ ਦਾ ਧਰਮ ਕਹਿੰਦੇ ਜੇ ਸੱਭਿਅਤਾ ਬਚੀ ਹੋਈ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖਾਤਰ ਬਚੀ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ।
ਤੇ ਭੈਣ ਜੀ ਜਦੋਂ ਇਸ ਤਰੀਕੇ ਨਾਲ ਉਹ ਉਹਨਾਂ ਦੇ ਹੀ ਗੁਰਪੁਰਬ ਨੂੰ ਇਹ ਤੁਹਾਡੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਵਾਪਰਿਆ ਹੈ ਨਾ, ਤੇ ਥੋੜ੍ਹਾ ਦੱਸੋ, ਜਿੱਦਾਂ ਭਾਈ ਸਾਹਿਬ ਨੂੰ ਤਾਂ ਸੁੱਧ ਬੁੱਧ ਨਹੀਂ ਸੀ ਉਸ ਟਾਈਮ ਜਦੋਂ ਸੱਟ ਵੱਜੀ, ਫਿਰ ਵੀ ਇਹਨਾਂ ਨੇ ਚਲੋ ਜਦੋਂ ਵੀ ਉਹਨਾਂ ਦੇ ਮਾਇੰਡ 'ਚ ਥੋੜ੍ਹਾ ਜਿਹਾ ਸੰਭਲੇ, ਇਹ ਕਾਲ ਕੀਤਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਤੇ ਤੁਸੀਂ ਕਿੱਦਾਂ ਫਿਰ ਇੱਥੇ ਆਉਂਦੇ ਹੋ?
ਹਾਂਜੀ, ਇੱਦਾਂ ਵਾਪਰਿਆ। ਸਰ, ਸਾਨੂੰ ਤਾਂ ਜੇ ਇਹਨਾਂ ਨੂੰ ਬਾਅਦ ਚ ਦੱਸਿਆ ਵੀ, ਅਸੀਂ ਤਾਂ ਉੱਥੋਂ ਆਏ, ਜਦ ਦੇਖਿਆ ਸੀ ਇਹਨਾਂ ਦੀ ਕੰਡੀਸ਼ਨ ਵੀ ਇੰਨੀ ਬੁਰੀ ਹਾਲਤ ਨਾਲ ਕੁੱਟਿਆ ਸੀ।
ਹੂੰ
ਮੈਂ ਕਿਹਾ ਚੱਲ ਜਾ ਕੇ ਅਸੀਂ ਪੁੱਛਦੇ ਹਾਂ ਵੀ ਤੁਸੀਂ ਪੁਲਿਸ ਵਾਲਿਆਂ ਨੇ ਵੀ ਤੁਸੀਂ ਕੀ ਕਾਰਵਾਈ ਕੀਤੀ ਆ।
ਹੂੰ
ਉਹਨਾਂ ਨੇ ਸਾਨੂੰ ਇਹਨਾਂ ਨੇ ਭੇਜਤਾ, ਕਹਿੰਦੇ ਤੁਸੀਂ ਅਗਲੇ ਦਿਨ ਆਇਓ 5 ਵਜੇ, ਤੁਸੀਂ ਇਹਨੂੰ ਫੋਨ ਕਰਕੇ ਬੁਲਾਵਾਂਗੇ ਅਸੀਂ।
ਹੂੰ। ਅੱਛਾ ਜੀ।
ਜਦੋਂ ਅਸੀਂ ਆਏ ਤਾਂ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ। ਜਦੋਂ ਅਸੀਂ ਦੇਖੇ ਇੱਥੇ ਬੈਠੇ ਸਾਡੇ ਤੋਂ ਵੀ ਉਹਨਾਂ ਨੇ ਨਾ ਮਤਲਬ ਬਦਤਮੀਜ਼ੀ ਨਾਲ ਗੱਲਬਾਤ ਕੀਤੀ ਪੂਰੀ।
ਉਹ ਤਾਂ ਇੱਥੇ ਬੈਠੇ ਸੀ, ਉਹਨਾਂ ਨੇ ਆ ਕੇ ਇਹਨਾਂ ਦੇ ਵੀ
ਅਟੈਕ ਵੀ ਕੀਤਾ ਮੇਰੀ ਜਠਾਣੀ ਨਾਲ।
ਅੱਛਾ, ਤੁਸੀਂ ਜਿੱਦਾਂ ਭਾਈ ਸਾਹਿਬ ਨੂੰ ਸੱਟ ਲੱਗੀ ਸੀ, ਭਾਈ ਸਾਹਿਬ ਚਲੇ ਗਏ, ਭਾਈ ਸਾਹਿਬ ਨੂੰ ਪੁਲਿਸ ਨੂੰ ਫੋਨ ਕੀਤਾ, ਇਹਨਾਂ ਨੂੰ ਬੱਤੀ 'ਚ ਉਹਨਾਂ ਨੇ ਐਡਮਿਟ ਕਰਵਾਤਾ, ਹਨਾ?
ਹਾਂਜੀ, ਉਹਨਾਂ ਨੇ ਕਹਿਤਾ ਵੀ ਤੁਸੀਂ ਜਾਓ, ਅਸੀਂ ਤੁਹਾਨੂੰ ਕੱਲ੍ਹ ਨੂੰ ਫੋਨ ਕਰਕੇ ਬੁਲਾਵਾਂਗੇ।
ਠੀਕ ਹੈ, ਤੇ ਤੁਸੀਂ ਉਸ ਟਾਈਮ ਫਿਰ ਤੁਸੀਂ ਘਰੇ ਹੀ ਸੀਗੇ ਜੀ?
ਹਾਂਜੀ, ਮੈਂ ਘਰੇ ਸੀ ਜੀ, ਅਸੀਂ ਨਗਰ ਕੀਰਤਨ ਸੀ ਆਏ ਸੀ ਅਸੀਂ।
ਅੱਛਾ ਜੀ।
ਸਾਨੂੰ ਪਤਾ ਨਹੀਂ ਸੀ ਵੀ ਸਾਡੇ ਨਾਲ ਇਦਾਂ ਦੀ ਗੱਲ ਹੋ ਗਈ। ਜਦੋਂ ਇਹ ਦੇਖਿਆ ਮੈਂ ਇਹਨਾਂ ਦੀ ਹਾਲਤ ਇੰਨੀ ਖਰਾਬ ਆ, ਸਾਡੇ ਤੋਂ ਰਿਹਾ ਨਹੀਂ ਗਿਆ ਸੀਗਾ ਵੀ ਚਲ ਦੇਖਿਆ ਸੀ ਅਸੀਂ ਕਿਆ ਗੁਨਾਹ ਕੀਤਾ ਵੀ ਅਸੀਂ ਸਾਡੀ ਚੀਜ਼ ਤੋਂ ਤੁਸੀਂ ਇਦਾਂ ਕਰਕੇ ਮਤਲਬ ਜਾਨਵਰਾਂ ਦੀ ਤਰ੍ਹਾਂ ਕਰਿਆ ਉਹਨਾਂ ਨਾਲ ਸਲੂਕ ਇਦਾਂ।
ਹਾਂਜੀ।
ਵੀ ਬਾਹਰ ਕੇ ਬੰਦੇ ਆ ਕੇ ਵੀ ਸਾਡੇ ਉੱਪਰ ਇਦਾਂ ਅਟੈਕ ਕਰ ਰਹੇ ਹੋ ਤੁਸੀਂ।
ਜੀ, ਤੇ ਉਸ ਟਾਈਮ ਫਿਰ ਭਾਈ ਸਾਹਿਬ ਨਾਲ ਆਏ ਜੀ ਤੁਹਾਡੇ, ਜਦੋਂ ਤੁਸੀਂ ਵਾਪਸ ਇੱਥੇ ਆਏ?
ਸਾਡੇ ਨਾਲ ਆਏ। ਉਸ ਟਾਈਮ ਇਹਨਾਂ ਨੂੰ ਤਾਂ ਵੈਸੇ ਲੱਗਦਾ ਨਹੀਂ ਸੀ ਵੀ ਕੋਈ ਇਦਾਂ ਹੀ ਕੰਡੀਸ਼ਨ ਆ। ਬਾਅਦ ਚ ਇਹਨਾਂ ਦੀ ਇੰਨੀ ਹਾਲਤ ਖਰਾਬ ਹੋ ਗਈ ਨਾ, ਤਾਂ ਉੱਠਿਆ ਵੀ ਨਹੀਂ ਜਾ ਰਿਹਾ ਸੀ ਇਹਨਾਂ ਦੇ।
ਤੇ ਉਹ ਜਦੋਂ ਤੁਸੀਂ ਵਾਪਸ ਆਉਂਦੇ ਹੋ ਇਸ ਘਟਨਾ ਤੋਂ ਬਾਅਦ, ਭਾਈ ਸਾਹਿਬ ਦੇ ਉੱਤੇ ਜਦੋਂ ਕਾਰਵਾਈ ਸਾਰੀ ਹੋਈ, ਮਾਰਕੁੱਟ ਹੋਈ, ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਫਿਰ ਵਾਪਸ ਇੱਥੇ ਆਉਂਦੇ ਹੋ ਕਿ ਇੱਥੇ ਕਿਸ ਤਰੀਕੇ ਦਾ ਮਾਹੌਲ ਦੇਖਦੇ ਹੋ?
ਸਰ, ਉਹਨਾਂ ਦੀ ਪੂਰੀ ਪਾਰਟੀ ਚੱਲ ਰਹੀ ਸੀ ਇੱਥੇ, ਪੂਰੀ ਇਦਾਂ ਦੀ ਫੰਕਸ਼ਨ ਤਾਂ ਜਿੱਦਾਂ ਪਤਾ ਨਹੀਂ ਕਿੱਡਾ ਕੁ ਬੜਾ ਫੰਕਸ਼ਨ ਤਿਆਰ ਕਰਿਆ ਹੋਇਆ ਉਹਨਾਂ ਨੇ। ਉਹਨਾਂ ਨੂੰ ਕੋਈ ਉਹਨਾਂ ਨੂੰ ਉਸ ਟਾਈਮ ਵੀ ਚੱਲ ਰਿਹਾ ਸੀ।
ਮਤਲਬ ਕਿ ਉਸ ਟਾਈਮ ਵੀ ਚੱਲ ਰਿਹਾ ਸੀ ਇਹ ਸਾਰਾ ਕੁਝ?
ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ ਵੀ ਅਸੀਂ ਕਿਸੇ ਦੇ ਨਾਲ ਇਦਾਂ ਮਾਰ ਕੁੱਟ ਕੀਤੀ ਆ। ਉਹਨਾਂ ਨੂੰ ਨਾ ਤਾਂ ਪੁਲਿਸ ਦਾ ਕੋਈ ਕੁਛ ਉਹ ਨਹੀਂ ਸੀ, ਡਰ ਵੀ ਨਹੀਂ ਸੀ ਹੈ ਕਿਸੇ ਨੂੰ।
ਤੇ ਪੁਲਿਸ ਦਾ ਕੋਈ ਸੀਗਾ ਇੱਥੇ ਮੁਲਾਜ਼ਮ, ਕੋਈ ਬੰਦਾ, ਕੋਈ ਪੁਲਿਸ ਦਾ ਪਹਿਰਾ ਲੱਗਿਆ ਹੋਵੇ?
ਨਹੀਂ ਸਰ, ਉਸ ਟਾਈਮ ਤਾਂ ਕੋਈ ਨਹੀਂ ਸੀ। ਬਾਅਦ ਚ ਆਏ ਨਾ ਜਦੋਂ, ਅਸੀਂ ਉਹਨਾਂ ਨੂੰ ਕਿਹਾ, ਕਹਿੰਦੇ ਕੋਈ ਨਾ ਗੱਲ, ਤੁਸੀਂ ਬੁਲਾ ਲਓ ਪੁਲਿਸ ਨੂੰ, ਪੁਲਿਸ ਤਾਂ ਸਾਡੀ ਜੇਬ ਵਿੱਚ ਪਈ ਆ। ਇਦਾਂ ਬੋਲਿਆ ਉਹਨਾਂ ਨੇ ਸਾਨੂੰ।
ਇਹ ਕਿਹਨਾਂ ਨੇ ਕਿਹਾ?
ਇਹ ਜਿਨ੍ਹਾਂ ਨੇ ਸਾਨੂੰ ਮਾਰ ਕੁੱਟ ਕੀਤੀ ਉਹਨਾਂ ਨੇ।
ਇਹ ਉਹਨਾਂ ਨੇ ਤੁਹਾਨੂੰ ਕਿਹਾ ਵੀ ਪੁਲਿਸ ਸਾਡੀ ਜੇਬ 'ਚ ਪਈ ਆ?
ਹਾਂਜੀ, ਇਹ ਉਹਨਾਂ ਨੇ ਇਦਾਂ ਬੋਲਿਆ ਹੈ।
ਤੇ ਫਿਰ ਉਸ ਤੋਂ ਬਾਅਦ ਹੁਣ ਤੁਸੀਂ ਕੋਰਟ 'ਚ ਸੀਗੇ ਜੀ, ਕੀ ਕਾਰਵਾਈ ਹੋਈ ਹੈ? ਪੁਲਿਸ ਨੇ ਕੀ ਕਾਰਵਾਈ ਕੀਤੀ? ਕਿੰਨੇ ਕੁ ਬੰਦਿਆਂ ਦੇ ਉੱਤੇ ਕਾਰਵਾਈ ਹੋਈ ਹੈ ਜੀ?
ਦੋ ਬੰਦੇ ਅਰੈਸਟ ਹੋਏ ਆ ਜੀ ਅੱਜ।
ਦੋ ਬੰਦੇ?
ਦੋ ਬੰਦਿਆਂ ਦੇ ਅੱਜ ਕੋਰਟ ਮਾ ਪੇਸ਼ ਕਰਿਆ ਜੀ। ਉਹਨਾਂ ਨੇ ਸ਼ਾਇਦ 12 ਦਿਨ ਕੇ ਰਿਮਾਂਡ ਤੇ ਭੇਜਤੇ ਆ ਜੀ ਉਹਨਾਂ ਨੇ।
ਉਹਨਾਂ ਦੇ ਬੰਦੇ ਵੀ ਨਾ ਅੱਜ ਕੱਲ੍ਹ 40-50 ਬੰਦੇ ਆਏ ਹੋਏ ਸੀ ਨਾਲ ਉਹਨਾਂ ਦੇ।
ਉਹਨਾਂ ਤੋਂ ਵੀ ਖਤਰਾ।
ਉਹਨਾਂ ਦਾ ਵੀ ਸਾਨੂੰ ਖਤਰਾ ਜੀ।
ਅੱਛਾ, 40-50 ਬੰਦੇ ਕੋਰਟ 'ਚ ਵੀ ਆਏ ਹੋਏ ਸੀ?
ਕੋਰਟ ਵਿੱਚ ਆਏ ਵੀ 40-50 ਬੰਦੇ ਸੀ ਉਹਨਾਂ ਦੇ ਨਾਲ।
ਅੱਛਾ।
ਹਾਂਜੀ।
ਵੀ ਦਬਾਅ ਬਣਾਏ ਤੁਹਾਡੇ ਉੱਤੇ?
ਹਾਂਜੀ, ਇਹੀ ਹੋਣਾ ਤਾਂ ਹੀ ਆਏ ਇੰਨੇ ਜਣੇ ਜੀ।
ਤਿੰਨ ਬੰਦੇ ਹਜੀ ਉਹਨਾਂ ਕੇ ਜਿਹੜੇ ਅਸੀਂ ਪਛਾਣੇ ਸੀ ਤਿੰਨ ਬੰਦੇ ਅਜੀ, ਉਹ ਵੀ ਬੰਦੇ ਫਰਾਰ ਹੈਗੇ ਉੱਥੋਂ।
ਤੇ ਭਾਈ ਸਾਹਿਬ, ਮੈਂ ਤਾਂ ਦੇਖ ਰਿਹਾ ਜਦੋਂ ਜਿਹੜੀ ਸੀਸੀਟੀਵੀ ਫੁਟੇਜ ਹੈ, ਉਹਦੇ ਵਿੱਚ ਤਾਂ ਬਹੁਤ ਬੰਦੇ ਹੈਗੇ ਆ ਜੀ, ਤੇ ਕਾਰਵਾਈ ਦੋ ਬੰਦਿਆਂ ਦੀ ਹੋਈ ਆ?
ਨਹੀਂ, ਹਜੇ ਤਾਂ ਦੋ ਬੰਦੇ ਅਰੈਸਟ ਹੋਏ ਜੀ, ਜਿਹੜੇ ਸਾਨੂੰ ਦੇਖਦੇ ਆ ਵੀ ਇਹ ਬੰਦੇ ਜਾਣਦੇ ਜਿਹਨਾਂ ਬਾਈ ਫੇਸ ਪਹਿਚਾਣਿਆ, ਉਹ ਪੰਜ ਜਾਂ ਛੇ ਬੰਦੇ ਹੈਗੇ।
ਜਿਨ੍ਹਾਂ ਨੂੰ ਤੁਸੀਂ ਪਹਿਚਾਣਿਆ।
ਬਾਕੀ ਬੰਦੇ ਜਿਹੜੇ ਅਨਨੋਨ ਬੰਦੇ
ਬਾਕੀ ਵੀ ਕੌਣ ਸੀ ਵੀ, ਪਰ ਹੈ ਉਹਨਾਂ ਦੇ ਨਾਲ ਹੀ ਦੀ ਸੀ ਸਾਰੇ।
ਅੱਛਾ ਜੀ, ਤੇ ਜਿਹੜੀ FIR ਦਰਜ ਹੋਈ ਹੈ, ਉਹਨਾਂ ਦੇ ਵਿੱਚ ਉਹਨਾਂ ਦੇ ਨਾਮ, ਉਹਨਾਂ ਨੂੰ ਨਾਮਜ਼ਦ ਕਰ ਲਿਆ ਜੀ ਸਾਰਿਆਂ ਨੂੰ ਜਿਨ੍ਹਾਂ ਨੂੰ ਤੁਸੀਂ ਪਹਿਚਾਣਿਆ?
ਨਹੀਂ, ਸਿਰਫ ਦੋ ਬੰਦਿਆਂ ਦੇ ਅਸੀਂ ਨਾਮ ਜਾਣਦੇ, ਬਾਕੀ ਅਨਨੋਨ ਨੰਬਰ ਅਸੀਂ ਉਹਨਾਂ ਨੂੰ ਦੱਸਤਾ ਵੀ ਇਹਨਾਂ ਦੇ ਸਾਨੂੰ ਨਾਮ ਨਹੀਂ ਪਤਾ ਹੈਗੇ।
ਉੱਦਾਂ ਪਹਿਚਾਣਦੇ ਹੋ ਤੁਸੀਂ?
ਹਾਂਜੀ, ਉੱਦਾਂ ਪਛਾਣਦੇ, ਸਾਡੇ ਕੋਲ ਸਾਰੇ ਪਛਾਣ ਜਾ ਕੇ ਸਾਹਮਣੇ ਆਉਂਗੇ ਤਾਂ ਅਸੀਂ ਪਛਾਣ ਸਕਦੇ ਹਾਂ ਉਹਨਾਂ ਨੂੰ।
ਠੀਕ ਹੈ, ਤੇ ਪੁਲਿਸ ਦੀ ਕਾਰਵਾਈ ਕਿਸ ਤਰੀਕੇ ਦੀ ਹੋਈ ਹੈ, ਉਹਦੇ ਉੱਤੇ ਤੁਹਾਨੂੰ ਤਸੱਲੀ ਹੈ ਹੁਣ?
ਉਹਦੇ 'ਚ ਹਜੇ ਤਾਂ ਦੋ ਬੰਦਿਆਂ ਨੂੰ ਇਹਨਾਂ ਨੇ ਅਰੈਸਟ ਕੀਤਾ, ਬਾਕੀ ਅਗਰ ਦੇਖੋ ਤੀਸਰੇ ਦਿਨ ਹੋ ਗਿਆ ਜੀ ਅੱਜ ਵਾਰਦਾਤ ਦਾ ਤਕਰੀਬਨ।
ਹਾਂਜੀ।
ਤਾਂ ਜਿਹੜੇ ਬਾਕੀ ਬੰਦੇ ਉਹ ਵੀ ਅਰੈਸਟ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ, ਤਾਂ ਕਿ ਕਿਸੇ ਹੋਰ ਬੰਦੇ ਦੇ ਇਸ ਤਰ੍ਹਾਂ ਦਾ ਹਮਲਾ ਨਾ ਕਰ ਸਕੇ ਜੀ।
ਠੀਕ ਹੈ।
ਹਾਂਜੀ।
ਹੁਣ ਵੀ ਇਹ ਆਏ ਨੇ, ਕੋਰਟ ਤੋਂ ਆਏ ਨੇ ਜੀ ਇਹ ਹੁਣੇ।
ਹਾਂਜੀ।
ਮੈਨੂੰ ਹੁਣ ਇਹਨਾਂ ਨੇ ਦੱਸਿਆ ਆਂਦੇ ਹੀ, ਭਾਬੀ ਜੀ ਨੇ ਦੱਸਿਆ, ਇਹਨਾਂ ਨੇ ਦੱਸਿਆ ਕਿ ਹੁਣ ਵੀ ਉੱਥੇ ਜਿਹੜੇ ਮੌਜੂਦ ਉੱਥੇ ਜੁਡੀਸ਼ੀਅਲ ਦੇ ਬਾਹਰ 43 ਚ 40-50 ਬੰਦੇ ਲੈ ਕੇ ਉਹਨਾਂ ਦਾ ਜਿਹੜਾ ਭਰਾ ਉਹ ਘੁੰਮ ਰਿਹਾ ਸੀ ਉੱਥੇ ਹੁਣ ਵੀ। ਹੁਣ ਵੀ ਸਾਨੂੰ ਇਹਦਾ ਮਤਲਬ ਹਜੇ ਵੀ ਉਹ ਕੁਝ ਵੀ ਕਰ ਸਕਦੇ ਆ, ਇਹਨਾਂ ਨੂੰ ਹੁਣ ਵੀ ਖਤਰਾ ਹੈ। ਇੰਨੀ ਵਾਰਦਾਤ ਕਰਨ ਤੋਂ ਬਾਅਦ ਫਿਰ ਉਹ ਇੰਨੀ ਮੈਜੋਰਟੀ ਦਿਖਾ ਰਹੇ ਇਕੱਠੇ ਹੋ ਕੇ ਫਿਰ, ਤੇ ਅਸੀਂ ਸਿਰਫ 3 ਦਿਨ ਹੋ ਗਏ ਇਕੱਲੇ ਘੁੰਮ ਰਹੇ ਹਾਂ, ਸਾਡਾ ਕੋਈ ਏਕਾ ਨਹੀਂ ਹੈ ਜੀ। ਇਹਨਾਂ ਦੀ ਦਾੜ੍ਹੀ ਦੇਖੋ ਕਿਸ ਤਰ੍ਹਾਂ ਪੱਟੀ ਹੋਈ ਹੈ ਤੇ ਅਸੀਂ ਸਾਡੇ ਭਾਈਚਾਰੇ ਸਾਡੇ ਕੋਈ ਏਕਾ ਨਹੀਂ ਹੈ। ਉਹ 40-50 ਬੰਦੇ ਹੁਣ ਵੀ ਉੱਥੇ ਲੈ ਕੇ ਜੁਡੀਸ਼ੀਅਲ ਦੇ ਬਾਹਰ ਇਹਨਾਂ ਦਾ ਇੰਤਜ਼ਾਰ ਕਰ ਰਹੇ ਵੀ ਅਸੀਂ ਹੁਣ ਵੀ ਕੁਝ ਕਰ ਸਕਦੇ ਹਾਂ ਇਹਨਾਂ ਨੂੰ। ਤੋਂ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰੂੰਗਾ ਕਿ ਜਲਦ ਤੋਂ ਜਲਦ ਜਿਹੜੇ ਹੋਰ ਬੰਦੇ ਅਰੈਸਟ ਕਰੇ ਜਾਣ ਤੇ ਇਹਨਾਂ ਤੇ ਬਣਦੀ ਕਾਰਵਾਈ ਹੋਰ ਕਰੀ ਜਾਵੇ, ਇਹਨਾਂ ਨੂੰ ਸਖਤ ਕਰਿਆ ਜਾਵੇ।
ਤੇ ਭਾਈ ਸਾਹਿਬ, ਇਹ ਜਿਹੜੀ ਤੁਹਾਡੀ ਪ੍ਰਾਪਰਟੀ ਹੈ, ਇਹ ਤਾਂ ਕਰੋੜਾਂ ਦੀ ਪ੍ਰਾਪਰਟੀ ਹੈ ਚੰਡੀਗੜ੍ਹ ਦੇ ਵਿੱਚ, ਤੁਸੀਂ ਮਾਲਕ ਹੋ ਤੇ ਤੁਹਾਡੀ ਕੋਈ ਪੇਸ਼ ਨਹੀਂ ਚੱਲ ਰਹੀ ਹੈ। ਤੇ ਮੈਨੂੰ ਭਾਈ ਸਾਹਿਬ ਦੱਸ ਰਹੇ ਸੀ ਕਿ ਇਹ ਜਿਹੜੀ ਤੁਹਾਡੀ ਪ੍ਰਾਪਰਟੀ ਦਾ ਉਹਨਾਂ ਨੇ 2 ਸਾਲ ਹੋ ਗਏ ਤੁਹਾਡੇ ਤੋਂ ਕਿਰਾਏ ਤੇ ਲਈ ਹੋਈ ਹੈ ਤੇ 2 ਮਹੀਨੇ ਹੀ ਕਿਰਾਇਆ ਦਿੱਤਾ ਸੀ ਤੁਹਾਨੂੰ ਸਿਰਫ।
ਤਕਰੀਬਨ 2 ਸਾਲ ਹੋ ਗਏ, 1-2 ਮਹੀਨਾ ਕਿਰਾਇਆ ਦਿਆ। ਬਾਕੀ ਇਹ ਉਹਨਾਂ ਨੇ ਉਸ ਟਾਈਮ ਜਿਹੜਾ ਦੁਬੇ ਸੀ, ਇਹਨੇ ਉਸੀ ਨੂੰ ਪੰਚਮ ਚੌਹਾਨ ਨੂੰ ਕਿਹਾ ਵੀ ਤੂੰ ਇਹਨਾਂ ਦਾ ਕਿਰਾਇਆ ਬੰਦ ਕਰ ਦੇ, ਇਹ ਸਾਡਾ ਕੁਛ ਨਹੀਂ ਕਰ ਸਕਦੇ ਹੈਗੇ। ਫਿਰ ਅਸੀਂ ਵੇਟ ਕਰਾਈ ਵੀ 3-4 ਮਹੀਨੇ ਕਿਰਾਇਆ ਦੇ ਦੇ, ਨਹੀਂ ਕਿਰਾਇਆ ਦਿੱਤਾ ਉਹਨਾਂ ਨੇ। ਉਹ ਤੋਂ ਬਾਅਦ ਮੈਂ ਹਾਰ ਖੱਟ ਕੇ ਫਿਰ ਕੋਰਟ ਦਾ ਦਰਵਾਜ਼ਾ ਖਟਖਟਾਇਆ ਜੀ। ਅਸੀਂ ਕੋਰਟ ਦੇ ਵਿੱਚ ਕੇਸ ਪਾਇਆ ਜੀ, ਹੁਣ ਦੇਖਦੇ ਵੀ ਉੱਥੇ ਕਿਆ ਬਣਦਾ ਕਿ ਨਹੀਂ ਬਣਦਾ। ਤਕਰੀਬਨ 2 ਸਾਲ ਹੋ ਗਏ, ਸਾਨੂੰ ਕਿਰਾਇਆ ਵੀ ਨਹੀਂ ਮਿਲਿਆ ਜੀ।
ਤੇ ਜਦੋਂ ਇਹਨਾਂ ਨੇ ਕਿਰਾਏ ਦੇ ਉੱਤੇ ਤੁਹਾਡੇ ਤੋਂ ਲਿਆ ਸੀ, ਉਦੋਂ ਤੁਸੀਂ ਸਾਰੇ ਡਾਕੂਮੈਂਟੇਸ਼ਨ ਕੀਤੀ ਸੀਗੀ ਜੀ?
ਹਾਂਜੀ, ਉਸ ਟਾਈਮ ਸਾਰੇ ਡਾਕੂਮੈਂਟ, ਲੇਕਿਨ ਇਹਦਾ ਆਧਾਰ ਕਾਰਡ ਜਿੱਥੇ ਦਾ ਐਡਰੈਸ ਹੈ ਤਾਂ ਉੱਥੇ ਦਾ ਐਡਰੈਸ ਅਸੀਂ ਵੈਰੀਫਾਈ ਕਰਨ ਗਏ ਸੀ। ਉਸ ਟਾਈਮ ਇਹ ਉੱਥੋਂ ਐਡਰੈਸ ਆਪਣਾ ਚੇਂਜ ਕਰ ਗਏ ਸੀ, ਹੋਰ ਰਹਿਣ ਲੱਗ ਗਏ ਸੀ ਫਿਰ।
ਅੱਛਾ ਜੀ।
ਹਾਂਜੀ।
ਤੇ ਹੁਣ ਜਿੱਥੇ ਰਹਿੰਦਾ ਉਹਦਾ ਤਾਂ ਤੁਹਾਡੇ ਕੋਲ ਕੋਈ ਐਡਰੈਸ ਨਹੀਂ ਹੈਗਾ?
ਨਹੀਂ, ਉਹਦਾ ਕੋਈ ਐਡਰੈਸ ਨਹੀਂ ਸਾਡੇ ਕੋਲ।
ਸੋ ਦੇਖੋ, ਇਹ ਤਰਾਸਦੀ ਹੈ ਕਿ ਕਰੋੜਾਂ ਦੀ ਪ੍ਰਾਪਰਟੀ ਦਾ ਮਾਲਕ ਜਿਹਦੇ ਨਾਲ ਅੱਜ ਬਿਲਕੁਲ ਜਾਨਵਰਾਂ ਦੀ ਤਰ੍ਹਾਂ ਸਲੂਕ ਕੀਤਾ ਗਿਆ ਔਰ ਕੋਈ ਪੇਸ਼ ਨਹੀਂ ਚੱਲ ਰਹੀ ਉਹਨਾਂ ਦੀ। ਤੇ ਇੱਥੇ ਤੁਸੀਂ ਪਿੱਛੇ ਵੇਖ ਰਹੇ ਆ, ਇਸ ਤੁਹਾਡੇ ਜੀ ਜਿਹੜਾ ਪਲਾਟ ਹੈ, ਇੱਥੇ ਮੇਰੇ ਖਿਆਲ ਪੰਜ ਪੋਰਸ਼ਨ ਨੇ।
ਹਾਂਜੀ, ਹਾਂਜੀ, ਪੰਜ ਪੰਜ। ਇਹ ਇੱਕ ਆਪਣੇ ਪਿੰਡਾਂ ਦਾ ਬੰਦਾ ਹੈ ਜਿਹਨੂੰ ਵੈਲਡਿੰਗ ਦੇ ਵਾਸਤੇ ਕਿਰਾਏ 'ਤੇ ਦਿੱਤਾ ਹੋਇਆ।
ਠੀਕ ਹੈ।
ਪਿੱਛੇ ਵਾਲਾ ਪੋਰਸ਼ਨ ਹੈਗਾ ਪਾਊਡਰ ਕੋਟਿੰਗ ਦਾ। ਇਹ ਮੇਰਾ ਦਫ਼ਤਰ ਹੈ ਜੀ, ਆਪਣੇ ਦਫ਼ਤਰ ਵਾਸਤੇ ਰੱਖਿਆ ਵਾ। ਉਹ ਨਾਲ ਹੈਗਾ ਪੰਚਮ ਚੌਹਾਨ ਨੂੰ ਦਿੱਤਾ ਹੋਇਆ ਸੀ ਜੀ ਉਹਨਾਂ ਨੇ।
ਠੀਕ ਹੈ, ਠੀਕ ਹੈ। ਤੇ ਅਸੀਂ ਵੇਖ ਰਹੇ ਸੀਗੇ ਜੀ ਕਿ ਸਵੇਰੇ ਜਦੋਂ ਭਾਈ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਦੋਂ ਵੀ ਸ਼ਾਇਦ ਹੁਣ ਵੀ ਖੁੱਲ੍ਹਾ ਹੋਵੇ, ਜਿਨ੍ਹਾਂ ਨੂੰ ਕਿਰਾਏ ਤੇ ਦਿੱਤਾ ਹੋਇਆ, ਜਿਹੜਾ ਡਿਸਪਿਊਟ ਸੀਗਾ, ਉਹਨਾਂ ਦੀ ਹਲੇ ਵੀ ਉਹ ਜਿਹੜੀ ਸ਼ਾਪ ਸੀਗੀ ਉਹ ਖੁੱਲ੍ਹੀ ਸੀਗੀ, ਉੱਥੇ ਕੰਮਕਾਰ ਉੱਦਾਂ ਹੀ ਚੱਲ ਰਿਹਾ ਸੀਗਾ, ਹਨਾ?
ਹਾਂਜੀ।
ਤੇ ਇੱਥੇ ਇੱਧਰ ਹੈ ਜੀ, ਇਹ ਭਾਈ ਸਾਹਿਬ ਨੇ ਜਿਹੜਾ ਇਹਨਾਂ ਦੇ ਬ੍ਰਦਰ ਨੇ ਹਰਵਿੰਦਰ ਸਿੰਘ ਜੀ, ਇਹਨਾਂ ਨੇ ਕਿਹਾ ਕਿ ਤੁਸੀਂ ਯਾਰ ਸਾਡੇ ਭਰਾ ਦੇ ਨਾਲ ਇੱਦਾਂ ਕੁੱਟਮਾਰ ਕੀਤੀ ਤੇ ਤੁਸੀਂ ਹਲੇ ਵੀ ਉੱਦਾਂ ਹੀ ਖੋਲ੍ਹ ਕੇ ਬੈਠੇ ਹੋ। ਤੇ ਉਹਨਾਂ ਦੇ ਕਹਿਣ ਤੋਂ ਫਿਰ ਇੱਥੇ ਉਹਨਾਂ ਨੂੰ ਹੁਣ ਤਾਲਾ ਲਾ ਕੇ ਗਏ ਨੇ ਇਹ, ਪਹਿਲਾਂ ਖੁੱਲ੍ਹਾ ਸੀਗਾ ਇਹ।
ਇਹ ਵੀ ਹੁਣ ਚਾਹੁੰਦੇ ਵੀ ਇਹ ਸੀਲ ਕਰਨਾ ਜੀ ਆਪਾਂ ਨੇ। ਕੋਰਟ ਨੂੰ, ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਖਾਲੀ ਕਰਾਇਆ ਜਾਵੇ, ਹਰ ਸੀਲ ਕਰਾਇਆ ਜਾਵੇ ਇਸ ਨੂੰ।
ਜੀ, ਸੋ ਇੱਥੇ ਹੋਰ ਵੀ ਜਿਹੜੇ ਵਰਕਰ ਨੇ, ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। भैया, बात कर सकता हूँ आपसे? यहाँ पे जो ये सरदार जसविंदर सिंह जी हैं, इनके साथ इतनी बुरी तरीके से जानवरों के जैसा सलूक किया गया, दस्तार उतारी गई, मुंह पे ये सरिये मारे गए, तो ये इनकी तो जान भी जा सकती थी। आप ये कोई था नहीं यहाँ पे, किसी ने रोका नहीं?
नहीं बाबू।
है जी?
यहाँ कोई नहीं था बाबू जी।
कोई नहीं था यहाँ तो। सीसीटीवी में तो दिख रहे हैं सारे।
बंदे थे सब।
ਵੀ ਹੈ ਤਾਂ ਦੂਸਰਾ ਬੰਦਾ ਵੀ ਹੈ ਤਾਂ ਤੁਸੀਂ ਇੱਥੋਂ ਭੱਜ ਕੇ ਸਿਰਫ ਅੰਦਰ ਜਾ ਕੇ ਵੜ ਗਏ। ਤੁਸੀਂ ਘੱਟੋ ਘੱਟ ਬੰਦੇ ਨੂੰ ਰੋਕ ਤਾਂ ਸਕਦੇ ਤੇ ਯਾਰ ਵੀ ਹਾਂ ਭਾਈ ਤੂੰ ਆ।
क्यों जाऊँ बाबू जी?
है जी?
हम लोग बीच में क्यों जाऊँ?
अच्छा।
आप क्या बात के झगड़ा है, क्या नहीं बात के झगड़ा है, वो तो देख रहा हूँ कि यार टेबल लगा हुआ था।
अच्छा, चलो चलो, एक मिनट। अच्छा, मुझे ये बताइए, आपने वहाँ पे जैसे ये बता रहे हैं, सीसीटीवी में भी दिख रहा है कि कोई मीट मच्छी शराब चल रही थी, तो भाई साहब तो ये दिखाई दे रहा है उसमें फुटेज में कि इन्होंने सिर्फ बोला ये कि आप ये क्या कर रहे हो, तो आपने क्या देखा वहाँ पे?
यहाँ पर बाबूजी हम देखा कि ये लोग अपने में तो यहाँ पर बातें बात पर झगड़ा हो गई। हम और एक अलावा कुछ नहीं देखा। हम अंदर चला गए थे, पूछो सरदार जी से।
तो ऐसा जाना क्या ठीक बात है कि अगर एक आदमी को सभी टूट के पड़ जाएं?
नहीं बाबूजी, गलत बात है।
ਗਲਤ ਬਾਤ ਹੈ। ਠੀਕ ਹੈ। ਸੋ ਦੇਖੋ, ਡਰ ਰਹੇ ਆ ਇਹ, ਜਿਵੇਂ ਅਸੀਂ ਦੇਖਿਆ ਵੀ ਹੈਗਾ ਕਿ ਇੱਕ ਜੇ ਪੰਜਾਬੀ ਦੇ ਨਾਲ ਇਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਹੈ ਤਾਂ ਕੋਈ ਨਾਲ ਨਹੀਂ ਖੜਿਆ। ਬੜੇ ਤਾਜੁਬ ਦੀ ਗੱਲ ਹੈ। ਸੋ ਭਾਈ ਸਾਹਿਬ, ਜਿਹੜਾ ਤੁਸੀਂ ਦੱਸ ਰਹੇ ਹੋ ਵੀ ਇੱਕ ਜਿਹੜਾ ਤੁਹਾਡਾ ਪੋਰਸ਼ਨ ਹੈ ਉਹ ਤੁਹਾਡੇ ਪਿੰਡ ਦੇ ਬੰਦੇ ਦਾ ਹੀ ਹੈ, ਉਹ ਵੀ ਨਹੀਂ ਸੀਗੇ ਜੀ ਇੱਥੇ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਨਗਰ ਕੀਰਤਨ ਗਏ ਵੇ ਤੇ ਜੀ ਉਹ, ਬਾਕੀ ਇਹਨਾਂ ਦੇ ਜਿਹੜੇ ਨੌਕਰ ਵਰਕਰ ਕੰਮ ਕਰਦੇ ਸੀ, ਦੋ ਬੰਦੇ ਸੀ ਇਹਨਾਂ ਦੇ।
ਤੇ ਕਿਸੇ ਨੇ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਜਿੱਦਾਂ ਚੱਲ ਰਿਹਾ ਹੈ, ਇੱਕ ਕੁੱਟਮਾਰ ਹੋ ਰਹੀ ਹੈ ਸਰਦਾਰ ਬੰਦੇ ਨਾਲ ਔਰ ਇਸ ਜਗ੍ਹਾ ਦਾ ਮਾਲਕ ਹੋਵੇ ਜਿਹੜਾ ਬੰਦਾ, ਕਿਸੇ ਨੇ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ?
ਇਗਨੋਰ ਕਰਤਾ ਜੀ ਸਾਰੇ ਬੰਦੇ ਨੇ ਵੀ ਸਾਨੂੰ ਕਿਆ, ਇਹਦੇ ਜੋ ਹੋ ਰਿਹਾ ਹੋਣ ਦੋ। ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਸਮਝੀ ਜੀ।
ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਵਾਰੀ ਅੰਦਰ ਚੱਲ ਕੇ ਤੁਹਾਨੂੰ, ਕਿਉਂਕਿ ਇਸ ਵਕਤ ਨਾ ਕਿਸੇ ਨੇ ਵੀ ਗੱਲਬਾਤ ਕਰਨੀ ਨਹੀਂ ਹੈਗੀ, ਸਾਰੇ ਆਪਣੇ ਆਪਣਾ ਜਿਹੜਾ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਇਹੋ ਜਿਹੀ ਕੋਈ। भैया, बात कर सकता हूँ आपसे? 1 मिनट आ जाओगे? 1 मिनट के लिए आ जाओगे? ਸੋ ਅਸੀਂ ਬਾਹਰ ਬੁਲਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅੰਦਰ ਹਨੇਰਾ ਵੀ ਹੈਗਾ। ਕੀ ਨਾਂ ਜੀ ਤੁਹਾਡਾ?
मेरा प्रिंस।
ਪ੍ਰਿੰਸ ਵੀਰੇ, ਪੰਜਾਬੀ ਚ ਗੱਲ ਕਰ ਲਾਂ, ਹਿੰਦੀ?
नहीं, हिंदी कर लो।
यहाँ पे ना आपको भी पता होगा, परसों काफ़ी ज़्यादा जो हालात बन गए थे, जो ये जसविंदर सिंह जी हैं, यहाँ के मालिक हैं, उनके साथ बड़े कुटमार की गई है, मार कुटाई हुई है उनकी।
वो तो हमने सुना था, लेकिन हम अंदर काम कर रहे थे, हमें पता ही नहीं लगा था, क्योंकि ऐसे मशीन हल्ला आवाज़ वाज करती है, हल्ला गुल्ली का पता ही नहीं लगा था हमें।
अच्छा।
तो बाद में हमें पता लगा था कि लड़ाई हो गई थी। अब ये नहीं पता था कब हुआ था, क्यों हुआ था, क्योंकि हम संडे का टाइम तीन ही बंदे काम पे आए थे। अच्छा। हम उधर काम कर रहे थे, हम इधर होते तो फिर पता होता, फिर देखा होता। बस यही था, हमने बाद में पता लगा कि लड़ाई हो गई है।
अच्छा भैया, एक मिनट आप आना।
अच्छा।
तीन ही बंदे थे उस दिन, दो ये नहीं आए थे।
ਤੇ ये आए नहीं थे? आप नहीं आए थे? ਠੀਕ ਹੈ, ਸੰਡੇ ਥਾ। ਲੇਕਿਨ ਜਿਹੜੇ ਆਏ ਸੀ ਉਹਨਾਂ ਨੇ ਕਿਹੜਾ ਕੁਝ ਰੋਕਣ ਦੀ ਕੋਸ਼ਿਸ਼ ਕੀਤੀ ਹੈ? ਵੱਡਾ ਸਵਾਲ ਤਾਂ ਇਹੀ ਹੈ। ਤੇ ਪ੍ਰਸ਼ਾਸਨ ਹੁਣ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਕਰਦਾ ਹੈ, ਇਹ ਤਾਂ ਹੁਣ ਸਮਾਂ ਦੱਸੇਗਾ। ਲੇਕਿਨ ਜਿਸ ਤਰੀਕੇ ਦੇ ਨਾਲ ਸਰਦਾਰ ਜਸਵਿੰਦਰ ਸਿੰਘ ਨੇ ਤੇ ਇਹਨਾਂ ਦੇ ਬੱਚਿਆਂ ਦੇ ਉੱਤੇ ਵੀ, ਇਹਨਾਂ ਦੇ ਪਰਿਵਾਰ ਦੇ ਉੱਤੇ ਵੀ ਕਿਸ ਤਰੀਕੇ ਦਾ ਮਾਨਸਿਕ ਤੌਰ ਦੇ ਉੱਤੇ ਜਿਨ੍ਹਾਂ ਹਾਲਾਤਾਂ ਦੇ ਨਾਲ ਇਹਨਾਂ ਨੂੰ ਜੂਝਣਾ ਪੈ ਰਿਹਾ, ਉਹ ਇਹੀ ਦੱਸ ਸਕਦੇ ਆ, ਕਿਉਂਕਿ ਹੁਣ ਵੀ ਦੱਸ ਰਹੇ ਆ ਕਿ 40-50 ਬੰਦੇ ਜੁਡੀਸ਼ੀਅਲ ਕੋਰਟ ਦੇ ਬਾਹਰ ਵੀ ਉੱਥੇ ਮੌਜੂਦ ਸੀ, ਤਾਂ ਮਾਨਸਿਕ ਤੌਰ ਦੇ ਉੱਤੇ ਇੱਕ ਪ੍ਰੈਸ਼ਰ ਪਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਇਹ ਮੁੰਡਾ ਆਇਆ ਸੀ ਜੀ।
ਹਾਂਜੀ।
ਇਹ ਵੱਡੇ ਭਰਾ, ਜਿਹੜਾ ਇਹਨਾਂ ਦਾ ਵੱਡਾ ਭਰਾ ਹੈ ਜੀ, ਐਕਸਪਾਇਰ ਹੋ ਚੁੱਕੇ ਹੈ, ਇਹ ਉਹਨਾਂ ਦਾ ਬੇਟਾ ਹੈ।
ਹਾਂਜੀ,
ਇਹ ਆਇਆ, ਇਹਦਾ ਵੀ ਥੱਪੜ ਮਾਰੇ ਜੀ। ਉਦੋਂ ਜਦੋਂ ਉਹ ਬਾਹਰ ਖੜ੍ਹੇ ਸੀ, ਉਦੋਂ ਇਹਦਾ ਇੱਕ ਬੰਦੇ ਨੇ ਥੱਪੜ ਮਾਰਿਆ ਜੀ।
ਅੱਛਾ ਜੀ।
ਜਦ ਹਮਲਾ ਹੋਇਆ ਜੀ, ਸਾਰੇ ਇਕੱਠੇ ਹੋ ਕੇ ਜਦ ਹਮਲਾ ਕਰਿਆ ਇਹਨਾਂ ਨੇ ਫਿਰ ਤੇ ਦੁਬਾਰਾ ਸ਼ਾਮ ਨੂੰ ਜੀ।
ਸ਼ਾਮ ਨੂੰ।
ਸ਼ਾਮ ਨੂੰ ਉਹਨਾਂ ਨੇ
ਜਦੋਂ ਤੁਸੀਂ ਆਪਣੇ ਚਾਚੀ ਜੀ ਦੇ ਨਾਲ ਆਏ ਹੋ?
ਇਕੱਠੇ ਹੋ ਕੇ ਆਏ ਹਾਂ ਜੀ ਜਦ ਅਸੀਂ ਸ਼ਾਮ ਨੂੰ ਜੀ, ਤਾਂ ਉਹਨਾਂ ਨੇ ਮੇਰੇ ਥੱਪੜ ਮਾਰਿਆ ਜੀ ਇੱਕ ਬੰਦੇ ਨੇ ਜੀ।
ਅੱਛਾ।
ਕੁਛ ਪਤਾ ਨਹੀਂ ਲੱਗਿਆ, ਭੀੜ 'ਚ ਪਤਾ ਨਹੀਂ ਲੱਗਿਆ ਕਿ ਕਿਸ ਨੇ ਮਾਰਿਆ। ਹਾਂਜੀ।
ਮਤਲਬ ਕਿ ਇਸ ਤਰੀਕੇ ਦੇ ਨਾਲ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਵੀ ਕਿ ਇਹ ਹਾਲਾਤ ਕੀ ਬਣ ਗਏ। ਇਸ ਜਗ੍ਹਾ ਦਾ ਜਿਹੜਾ ਜਗ੍ਹਾ ਦਾ ਮਾਲਕ ਹੋਵੇ, ਉਹਦੇ ਨਾਲ ਕਿਰਾਏਦਾਰ ਇਸ ਤਰੀਕੇ ਦੇ ਨਾਲ ਬਦਸਲੂਕੀ ਕਰ ਰਹੇ ਕਿ ਇਨਸਾਨ ਵੀ ਨਹੀਂ ਕਹਿ ਸਕਦੇ ਸੀ, ਜਾਨਵਰਾਂ ਵਾਲਾ ਹਾਲ ਕੀਤਾ ਗਿਆ। ਔਰ ਭਾਈ ਸਾਹਿਬ ਦੇ ਨਾਲ ਕੁਝ ਵੀ ਹੋ ਸਕਦਾ ਸੀ। ਦੇਖੋ ਸੱਟ ਕਿੱਥੇ ਵੱਜੀ ਹੈ, ਜੇ ਮਾੜੀ ਮੋਟੀ ਇਹ ਜਿਹੜੀ ਇੰਨੀ ਸੈਂਸਿਟਿਵ ਚੀਜ਼ਾਂ ਹੁੰਦੀਆਂ, ਹੱਡੀ ਟੁੱਟ ਗਈ ਹੈ ਤੇ ਇੰਨੀ
ਅੰਦਰੋਂ ਹੱਡੀ ਟੁੱਟੀ ਹੈ ਜੀ। ਤਿੰਨ ਟਾਂਕੇ ਅੰਦਰ ਲੱਗੇ ਨੇ, ਤਿੰਨ ਸਟਿਚਿੰਗ ਅੰਦਰ ਹੈ ਜੀ ਤੇ 6-5 ਬਾਹਰ ਨੇ ਜੀ। ਅੰਦਰ ਹੱਡੀ ਟੁੱਟ ਕੇ ਉਹ ਸਾਈਡ ਹੋ ਗਈ ਹੈ ਜੀ ਤੇ ਪੂਰਾ ਤੁਸੀਂ ਦੇਖ ਸਕਦੇ ਹੋ ਸਵੈਲਿੰਗ ਆ ਚੁੱਕੀ ਹੈ ਜੀ, ਅੱਖ ਬਚ ਗਈ ਜੀ। ਤੇ ਇਹੀ ਜੇ ਸੱਟ ਇੱਥੇ ਕਿਤੇ ਲੱਗੀ ਹੁੰਦੀ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇਖੋ ਪਿੱਛੋਂ ਥੜਾ ਥੜਾ ਉਹ ਜਿਹੜਾ ਖੌਂਚਾ ਹੈ ਕਿ ਤਿੱਖਾ ਹੁੰਦਾ ਜੀ।
ਹਾਂਜੀ।
ਆਪਾਂ ਸਬਜ਼ੀ ਨੂੰ ਘਰੇੜਦੇ ਨਾ ਉਦੋਂ ਪਤੀਲੇ 'ਚੋਂ ਕਿੰਨਾ ਤਿੱਖਾ ਹੁੰਦਾ ਜੀ।
ਹਾਂਜੀ।
ਹੁਣ ਤੁਸੀਂ ਲਾ ਲਓ ਸਾਹਿਬ ਵੀ ਉਹ ਕਿਸ ਹਿਸਾਬ ਨਾਲ ਵੱਜੇ ਹੈ, ਪਿੱਛੇ ਵੀ ਮਾਰੇ ਹੈ, ਇੱਧਰ ਲੱਤਾਂ 'ਚ ਵੀ ਮਾਰੇ ਹੈ। ਪ੍ਰਾਈਵੇਟ ਜਦ ਇਹ ਫੜਿਆ ਹੋਇਆ ਸੀ, ਪ੍ਰਾਈਵੇਟ ਪਾਰਟ 'ਤੇ ਵੀ ਉਹਨਾਂ ਨੇ ਲੱਤਾਂ ਘਸੁੰਨ ਪੂਰੇ ਮਾਰੇ ਜੀ। ਉਹਦਾ ਛੁੱਟ ਕੇ ਵਿੱਚ ਵੀਡੀਓ ਦੇਖਿਆ ਜੀ, ਪਰਮਾਤਮਾ ਨੇ ਹੀ ਬਚਾ ਲਿਆ ਜੀ, ਤਰ੍ਹਾਂ ਬਚੇ ਹੈ ਜੀ।
ਜੀ, ਜੀ, ਜੀ। ਤੇ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਚਾਇਆ। ਵੀਰ ਜੀ, ਥੋੜ੍ਹਾ ਜਿਹਾ ਮੈਂ ਚਾਹੁੰਦਾ ਕਿ ਆਪਾਂ ਜਦੋਂ ਇਹ ਗੱਲਬਾਤ ਜਿਹੜੀ ਤੁਸੀਂ ਕਰ ਰਹੇ ਹੋ, ਇਹ ਕਿੰਨੀ ਕੁ ਦੇਰ ਇੱਦਾਂ ਤੁਸੀਂ ਜਿੱਦਾਂ ਉਹਨਾਂ ਨੂੰ ਕਹਿ ਰਹੇ ਹੋ ਕਿ ਇਹ ਕੀ ਕਰ ਰਹੇ ਹੋ, ਤੇ ਹਮਲਾ ਕਿੰਨੀ ਕੁ ਦੇਰ ਬਾਅਦ ਉਹ ਹਮਲਾ ਸਟਾਰਟ ਕਰ ਦਿੰਦੇ ਆ ਜੀ?
5 ਕੁ ਮਿੰਟ ਦੀ ਗੇਮ ਹੋਈ ਸਾਰੀ ਜੀ। 5 ਮਿੰਟ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋ ਜਾਂਦਾ ਜੀ।
ਤੇ ਸੀਸੀਟੀਵੀ ਦੇ ਵਿੱਚ ਵੈਸੇ ਦਿਖ ਵੀ ਰਿਹਾ ਕਿ ਭਾਈ ਸਾਹਿਬ ਇੱਥੇ ਖੜ੍ਹੇ ਸਿਰਫ ਇੰਨਾ ਹੀ ਕਹਿ ਰਹੇ ਵੀ ਤੁਸੀਂ ਇਹ ਕੀ ਕਰ ਰਹੇ ਹੋ, ਤੇ ਇੰਨੇ ਦੇ ਵਿੱਚ ਹੀ ਇਹ ਸਾਰਾ ਦਾ ਸਾਰਾ ਮਾਹੌਲ ਮੈਂ ਕਹੂੰਗਾ ਗਰਮਾ ਨਹੀਂ ਗਿਆ, ਇਹ ਜਾਨਲੇਵਾ ਹਮਲਾ ਕੀਤਾ ਗਿਆ ਇਹਨਾਂ ਦੇ ਉੱਤੇ। ਕਿਉਂਕਿ ਇੱਥੋਂ ਦੇ ਜਿਹੜੇ ਵਰਕਰ ਨੇ, ਇਕੱਲਾ ਅਸੀਂ ਇਹਨਾਂ ਦਾ ਹੀ ਪੱਖ ਜਾਣਨ ਦੀ ਨਹੀਂ ਕੋਸ਼ਿਸ਼ ਕੀਤੀ, ਇੱਥੋਂ ਦੇ ਜਿਹੜੇ ਵਰਕਰ ਤੁਸੀਂ ਵੇਖ ਰਹੇ ਹੋ ਕਿ ਉਹ ਕੀ ਕੁਛ ਦੱਸ ਰਹੇ ਆ ਕਿ ਆਪਣਾ ਪੱਲਾ ਝਾੜਨ ਦੀ ਕੋਸ਼ਿਸ਼ ਕਰ ਰਹੇ ਆ ਵੀ ਸਾਨੂੰ ਨਹੀਂ ਕੁਛ ਪਤਾ ਹੈਗਾ, ਚਾਹੇ ਸਾਰਾ ਕੁਛ ਦਿਖ ਰਿਹਾ ਸੀਗਾ। ਇੱਥੋਂ ਤੱਕ ਕਿ ਭਾਈ ਸਾਹਿਬ ਇਹ ਵੀ ਕਹਿ ਰਹੇ ਕਿ ਬਾਹਰ ਵੀ ਦਿਖ ਰਿਹਾ ਸੀਗਾ ਲੋਕਾਂ ਨੂੰ, ਲੇਕਿਨ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਇਸ ਜਿਹੜੀ ਕਾਰਵਾਈ ਹੋ ਰਹੀ ਸੀ ਇਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਵੀ ਭਾਈ ਸਾਹਿਬ ਮੌਜੂਦ ਨੇ, ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਵੀ, ਕਿਉਂਕਿ ਭਾਈ ਸਾਹਿਬ ਇੱਥੇ ਮੌਜੂਦ। ਤੁਸੀਂ ਵੀਰ ਜੀ, ਜਦੋਂ ਇਹ ਸਾਰੀ ਕਾਰਵਾਈ ਹੋਈ।
ਹੈਲੋ, ਆ ਗਏ ਤੇਰੇ ਪੈਸੇ?
ਵੀਰ ਜੀ, ਜਦੋਂ ਇਹ ਸਾਰੀ ਕਾਰਵਾਈ ਹੋਈ, ਭਾਈ ਸਾਹਿਬ ਦੇ ਉੱਤੇ ਅਟੈਕ ਹੋ ਰਿਹਾ ਸੀ, ਤੁਸੀਂ ਇੱਥੇ ਸੀਗੇ ਉਸ ਟਾਈਮ?
ਜਿਸ ਟਾਈਮ ਹੱਥੋਂ ਪਾਈ ਹੋਈ, ਉਸ ਟਾਈਮ ਨਹੀਂ, ਅੰਦਰ ਸੀਗਾ ਮੈਂ ਉਸ ਟਾਈਮ।
ਅੱਛਾ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਿਆ ਇਹ ਇਦਾਂ ਹੱਥਾ ਪਾਈ ਹੋਈ ਹੈ? ਕਾਫੀ ਟਾਈਮ ਚੱਲਦਾ ਰਿਹਾ ਹੈ।
ਪਤਾ ਲੱਗਿਆ ਜਦ ਪੈਪ ਕੋਲੇ ਆਏ ਵੇ, ਜਦ ਪਤਾ ਲੱਗਿਆ ਮੈਨੂੰ।
ਅੱਛਾ।
ਉਹ ਤੋਂ ਪਹਿਲਾਂ ਨਹੀਂ ਪਤਾ ਲੱਗਿਆ।
ਫਿਰ ਉਸ ਤੋਂ ਬਾਅਦ ਵੀ ਪੈਪ ਜਦੋਂ ਕੋਲ ਆਏ, ਉਸ ਤੋਂ ਬਾਅਦ ਵੀ ਫਿਰ ਅੱਗੇ ਲਿਜਾ ਕੇ ਪੇੜ ਕੋਲ?
ਮੈंने ਬਾਹਰ ਦਾ ਕੁਝ ਦੇਖਿਆ ਨਹੀਂ ਹੈਗਾ, ਤੁਹਾਨੂੰ ਸਿੱਧੀ ਦੱਸਾਂ, ਬਾਹਰ ਦਾ ਕੁਝ ਨਹੀਂ ਦੇਖਿਆ। ਮੈਂ ਆਪਣਾ ਕੰਮ ਕਰ ਰਿਹਾ ਸੀ ਉਸ ਟਾਈਮ, ਨਾ ਮੈंने ਇੰਨਾ ਧਿਆਨ ਦਿਆ, ਨਾ ਕੋਈ ਰੌਲਾ ਰੱਪਾ ਦਾ ਮੈਨੂੰ ਆਪਣਾ ਗ੍ਰਾਈਂਡਰ ਚਲਾ ਦੇ ਤਾਂ ਪਤਾ ਨਹੀਂ ਲੱਗਦਾ ਮੈਨੂੰ। ਹਾਂਜੀ, ਬਾਕੀ ਗਾਣੇ ਚੱਲ ਰਹੇ ਸੀ, ਕੋਈ ਰੌਲਾ ਬਹੁਤ ਪਿਆ ਵਾ ਮੇਰੇ ਕਮਰੇ 'ਚ।
ਅੱਛਾ।
ਇਹਨਾਂ ਨੂੰ ਪਤਾ ਵੀ ਗਾਣੇ ਲੱਗੇ ਹੋਏ ਤੇ ਮੇਰੇ ਫੋਨ 'ਤੇ, ਇੱਥੇ ਆਹ ਸਪੀਕਰ 'ਤੇ ਗਾਣੇ ਲੱਗੇ ਹੋਏ ਜਦ ਭਾਜੀ ਵੀ ਆਏ ਤੇ।
ਅੱਛਾ, ਚਲੋ ਠੀਕ ਹੈ, ਧੰਨਵਾਦ। ਸੋ ਦੋਸਤੋ, ਇਹ ਤਰਾਸਦੀ ਹੈ। ਦੇਖੋ, ਦਿਨ ਦਿਹਾੜੇ ਇਸ ਤਰੀਕੇ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ, ਲੇਕਿਨ ਕੋਈ ਵੀ ਇਸ ਗੱਲ ਨੂੰ ਲੈ ਕੇ ਇਹ ਦੱਸਣ ਨੂੰ ਰਾਜੀ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਇੰਨੇ ਬੰਦਿਆਂ ਦੇ ਵਿਚਕਾਰ ਇੱਕ ਗੁਰਸਿੱਖ ਬੰਦੇ ਦੀ ਬੇਅਦਬੀ ਕੀਤੀ ਗਈ, ਉਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਵੀਰ ਜੀ, ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਹੈ ਜੀ, ਜਿਹੜੇ ਬਾਕੀ ਹੈ ਉਹਨਾਂ ਦੇ ਅਰੈਸਟ ਹੋਣੇ ਚਾਹੀਦੇ ਆ ਤੇ ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਕਿਉਂਕਿ
ਤੇ ਸਾਡੀ ਇੱਕ ਇਹ ਜਿਹੜੀ ਜਗ੍ਹਾ ਹੈ ਪੰਚਮ ਵਾਲੀ, ਉਹ ਸਾਨੂੰ ਖਾਲੀ ਹੋਣੀ ਚਾਹੀਦੀ ਹੈ ਜੀ। ਇਹ ਤਾਂ ਹੈ ਨਹੀਂ, ਦੇਖੋ, ਮਾਰ ਵੀ ਖਾਈਏ, ਕਿਰਾਇਆ ਵੀ ਨਾ ਲਈਏ। ਉਹ ਆਪਣੇ ਹੁਣ ਵੀ ਕੰਮ ਕਰ ਰਹੇ ਨੇ, ਉਹ ਆਪਣੇ ਪੈਸੇ ਕਮਾ ਵੀ ਰਹੇ ਨੇ, ਸਾਨੂੰ ਕੁੱਟ ਮਾਰ ਵੀ ਰਹੇ ਨੇ। ਇਹ ਤਾਂ ਕੋਈ ਇਨਸਾਫ ਵਾਲੀ ਗੱਲ ਨਹੀਂ ਹੋਈ ਜੀ। ਜਿਹੜੇ ਬਾਕੀ ਵੀ 10-15 ਬੰਦੇ ਆ, ਉਹ ਵੀ ਅਰੈਸਟ ਹੋਣੇ ਚਾਹੀਦੇ, ਕਿਉਂਕਿ 40-50 ਬੰਦੇ ਫੇਰ ਹਿੰਮਤ, ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਿਹਾ, 40-50 ਬੰਦੇ ਅਜੇ ਵੀ ਘੁੰਮ ਰਹੇ ਨੇ ਇਕੱਠੇ ਹੋ ਕੇ। ਉਹ ਹੁਣ ਵੀ ਕੁਝ ਵੀ ਕਰਦੇ ਆ, ਬੱਚਿਆਂ ਨਾਲ ਕਰ ਸਕਦੇ, ਜਿਵੇਂ ਇਹ ਤਾਂ ਥੱਪੜ ਮਾਰਿਆ ਹੈ, ਟਾਰਗੇਟ ਕਰ ਰਹੇ ਆ ਜੀ ਪੂਰਾ ਸਾਨੂੰ, ਪਿੱਛੇ ਸਾਡੇ ਪੂਰੀ ਟਾਰਗੇਟਿੰਗ ਹੋ ਰਹੀ ਹੈ ਜੀ। ਤੇ ਮੈਂ ਮੰਗ ਕਰਦਾ ਵੀ ਇੱਕ ਤਾਂ ਇੱਕ ਜਗ੍ਹਾ ਖਾਲੀ ਹੋਵੇ, ਇੱਕ ਵੱਧ ਤੋਂ ਵੱਧ ਉਹਨਾਂ ਦਾ ਜਿਹੜਾ ਹੈ ਜੀ ਕਾਰਵਾਈ ਹੋਣੀ ਚਾਹੀਦੀ ਹੈ, ਬਣਦੀ ਕਾਰਵਾਈ, ਸਾਰੇ ਅਰੈਸਟ ਹੋਣੇ ਚਾਹੀਦੇ ਜਿੰਨੇ ਜਿੰਨੇ ਫੁਟੇਜ ਦੇ ਵਿੱਚ ਹੈਗੇ ਨੇ। ਉਹ ਇਹ ਜਿਹੜੇ ਬੰਦੇ ਆ, ਉਹ ਵੈਰੀਫਾਈ ਕਰਾਉਣ ਵੀ ਇਹ ਬੰਦੇ ਸਾਰੇ ਹੋਏ ਆ ਜਿਹੜੇ ਅਸੀਂ ਦੱਸੇ ਹੋਏ ਆ। ਪੰਜ ਬੰਦੇ ਦਿਖਾਏ ਤੇ ਉਹਨਾਂ ਨੂੰ ਫੋਟੋਆਂ ਵੀ ਦਿੱਤੀਆਂ, ਸਾਰਾ ਨਾਮ ਨਹੀਂ ਸਾਨੂੰ ਪਤਾ, ਭਰਾ ਤੋਂ ਨਾਮ ਦੱਸਿਆ ਨਹੀਂ ਗਿਆ, ਨਾ ਇਹਨੂੰ ਪਤਾ ਜੀ। ਇਹਨੇ ਬਾਈ ਫੇਸ ਪਛਾਣ ਲਏ ਸੀ ਉਹ ਜਦੋਂ ਬੈਠੇ ਸੀ ਆ ਕੇ, ਤੇ ਉਹ ਬੰਦੇ ਵੀ ਅਜੇ ਤੱਕ ਕੋਈ ਅਰੈਸਟ ਨਹੀਂ ਹੋਏ ਤੇ ਨਾ ਹੀ ਕੋਈ ਹੁਣ ਤੱਕ, ਤੀਸਰਾ ਦਿਨ ਹੈ ਜੀ, ਇੱਕ ਵੀ ਬੰਦਾ ਪ੍ਰਸ਼ਾਸਨ ਦਾ ਨਹੀਂ ਆਇਆ। ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਕੁਛ ਸਾਡੀ ਕਾਰਵਾਈ ਨਹੀਂ ਕਰੀ, ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ ਜੀ ਤੂੰ ਠੀਕ ਹੈ, ਕਿੱਦਾਂ, ਕੀ ਹੈ, ਕਿਉਂ ਹੋਇਆ, ਕਿਵੇਂ ਹੋਇਆ।
ਤੇ ਇਸ ਤਰੀਕੇ ਦੀ ਕਾਰਵਾਈ ਤਾਂ ਫਿਰ ਅੱਜ ਇਹ ਤੁਹਾਡੇ ਨਾਲ ਹੋਈ ਹੈ ਚੰਡੀਗੜ੍ਹ ਦੇ ਵਿੱਚ, ਇੱਕ ਤੇ ਕੱਲ ਕਿਸੇ ਨਾਲ ਵੀ ਹੋ ਸਕਦੀ ਹੈ।
ਕੋਈ ਇੰਨੀ ਇਹ ਪੂਰਾ ਹੱਬ ਹੈ ਜੀ ਇਹ, ਕਿਸੇ ਨਾਲ ਵੀ ਹੋ ਸਕਦੀ ਹੈ, ਮਾਲਕਾਂ ਨਾਲ। ਸਾਰੇ ਜਿਹੜੇ ਵਰਕਰ ਹੁੰਦੇ ਹੁੰਦੇ ਤਾਂ ਇਹੀ ਪ੍ਰਵਾਸੀ ਹੀ ਸਾਰੇ। ਹੁਣ ਮਾਲਕ ਹੀ ਵਰਕਰ ਤਾਂ ਨਹੀਂ ਹੁੰਦਾ। ਮਾਲਕ ਤਾਂ ਆਪਣਾ ਬਹਿ ਕੇ ਆਰਡਰ ਲਿਆ ਕੇ ਕੁਝ ਕਰਕੇ ਅੱਜ ਇਸ ਤਰ੍ਹਾਂ ਕਿਰਾਏ ਤੇ ਦੇ ਕੇ ਇੱਕ ਦਿਨ ਲਈ ਧੂਪ ਬੱਤੀ ਕਰਨ ਆਉਂਦਾ, ਇੱਕ ਦਿਨ ਚ ਐਡਾ ਕਾਂਡ ਹੋ ਗਿਆ। ਜੇ ਪਰਮਾਨੈਂਟ ਰਹਿੰਦਾ ਹੋਵੇ ਫਿਰ ਤਾਂ ਰੋਜ਼ ਹੀ ਤੂੰ ਤੂੰ ਮੈਂ ਮੈਂ, ਰੋਜ਼ ਹੀ ਲੜਾਈ ਹੁੰਦੀ ਹੋਵੇ। ਇੱਕ ਦਿਨ ਲਈ ਆਇਆ ਨਾ ਜੀ, ਉਹ ਵੀ ਧੂਪ ਬੱਤੀ ਕਰਨੇ। ਹੋਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਜਿਹੜੇ ਇੰਡਸਟਰੀ ਦੇ ਉਰੇ ਜਿਹੜੇ ਹੈਗੇ ਨੇ, ਪ੍ਰਧਾਨ ਹੋਣਗੇ, ਇੱਕ ਸੈਕਟਰੀ ਵਗੈਰਾ ਜੋ ਵੀ ਹੋਣਗੇ, ਯੂਨੀਅਨ ਹਰ ਇੱਕ ਜਗ੍ਹਾ ਹੁੰਦੀ ਹੈ ਜੀ, ਤੇ ਉਹ ਵੀ ਹੋਣਗੇ, ਉਹਨਾਂ ਚੋਂ ਵੀ ਕਿਸੇ ਨੇ ਆ ਕੇ ਪੁੱਛਿਆ ਵੀ ਸਾਡੇ ਜਿਹੜੇ ਇੱਥੇ ਉਹਦੇ ਮਾਲਕ ਯੂਨੀਅਨ ਹੈ, ਉਹਨਾਂ ਦੇ ਵਿੱਚ ਆਪਣੇ ਪਰਿਵਾਰ ਹੈ, ਇੱਕ ਪਰਿਵਾਰ ਹੈ ਜੀ।
ਬਿਲਕੁਲ।
ਉਹਨਾਂ ਨੂੰ ਵੀ ਆ ਕੇ ਦੇਖਣਾ ਚਾਹੀਦਾ ਵੀ ਹਾਂ, ਇਕੱਠੇ ਹੋ ਗਏ ਵੀ ਹਾਂ ਭਾਈ ਤੇਰੇ ਤੇ ਹਮਲਾ ਹੋਇਆ, ਕੀ ਹੋਇਆ। ਕਿ 5 ਤਰੀਕ ਦੀ ਗੱਲ ਹੋ ਗਈ, 7 ਤਰੀਕ ਹੈ, ਇੱਕ ਬੰਦਾ ਵੀ ਇੱਥੋਂ ਦਾ ਨਹੀਂ ਆਇਆ, ਬਚਾਇਆ ਵੀ ਨਹੀਂ ਕਿਸੇ ਨੇ, ਤੇ ਹੁਣ ਤੱਕ ਬੇਆਸ ਬੈਠੇ ਹਾਂ ਜੀ। ਅਜੇ ਤਾਂ ਅਜੇ ਕੁਝ ਵੀ ਸਾਨੂੰ ਉਮੀਦ ਹੈ ਨਹੀਂ।
ਸੋ ਇਸ ਮਾਮਲੇ ਦੇ ਉੱਤੇ ਕੀ ਕੁਝ ਕਾਰਵਾਈ ਹੁੰਦੀ ਹੈ, ਤੁਹਾਨੂੰ ਜਲਦੀ ਅਪਡੇਟ ਦੇਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ।